Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬਾਂਸਲ ਪੱਕਾ। ਸਾਡਾ ਇਹ ਪਿੰਡਾਂ ਦਾ ਸਫ਼ਰ ਤੈਅ ਕਰਦੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਰਡਰ ਏਰੀਏ ਦਾ ਉਹ ਲੋਕ ਸਭਾ ਹਲਕਾ ਜਿਸ ਦੇ ਉੱਪਰੋਂ ਬਹੁਤ ਦਿੱਗਜ ਲੀਡਰ ਚੋਣਾਂ ਵੀ ਲੜੇ ਪਰ ਹਾਰੇ ਵੀ ਔਰ ਉੱਥੇ ਜਿੱਤਣ ਵਾਲੇ ਵੀ ਦਿੱਗਜ ਬਣੇ। ਅੱਜ ਇਹ ਮੰਚ ਸਜੇਗਾ ਇਹਨਾਂ ਪਿੰਡਾਂ ਦੇ ਵਿੱਚ, ਅੰਮ੍ਰਿਤਸਰ ਦੇ ਪਿੰਡਾਂ ਦੇ ਵਿੱਚ, ਜਿੱਥੇ ਗੱਲ ਕਰਾਂਗੇ ਅੰਮ੍ਰਿਤਸਰ ਦੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਮੇਰੇ ਨਾਲ ਹੋਣਗੇ ਮੇਰੇ ਸਹਿਯੋਗੀ ਪਰਮ ਔਲਖ, ਜੋ ਅਕਸਰ ਅੰਮ੍ਰਿਤਸਰ ਨੂੰ ਦੇਖਦੇ ਨੇ, ਅੰਮ੍ਰਿਤਸਰ ਦੀ ਗੱਲਬਾਤ ਕਰਦੇ ਨੇ। ਤਾਂ ਪਰਮ, ਅੱਜ ਦੇ ਸਾਡੇ ਮਹਿਮਾਨ ਕੌਣ-ਕੌਣ ਹੋਣਗੇ, ਇੱਕ ਵਾਰੀ ਉਹਨਾਂ ਦੇ ਨਾਲ ਤਾਰੁਫ਼ ਜ਼ਰੂਰ ਕਰਵਾ ਦਿਓ।
ਬਿਲਕੁਲ, ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਅਟਾਰੀ ਹਲਕੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੀ ਜਿਹੜੀ ਸੀਟ ਹੈ ਸਭ ਤੋਂ ਹੌਟ ਮੰਨੀ ਜਾਂਦੀ ਹੈ, ਕਿਉਂਕਿ ਕਈ ਦਿੱਗਜ ਇੱਥੋਂ ਚੋਣ ਲੜ ਚੁੱਕੇ ਨੇ, ਹਾਰ ਚੁੱਕੇ ਨੇ, ਜਿੱਤ ਚੁੱਕੇ ਨੇ। ਤੇ ਅੱਜ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਸਾਡੇ ਨੁਮਾਇੰਦੇ ਇੱਥੇ ਪਹੁੰਚੇ ਨੇ, ਬੁਲਾਰੇ ਇੱਥੇ ਪਹੁੰਚੇ ਨੇ, ਵਰੁਣ ਸ਼ਰਮਾ ਜੀ ਪਹੁੰਚੇ ਨੇ ਇੱਥੇ, ਵਰੁਣ ਰਾਣਾ ਜੀ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਤੋਂ ਇਹ ਮੁੱਖ ਬੁਲਾਰੇ ਨੇ। ਉਸ ਤੋਂ ਬਾਅਦ ਜਗਮੀਤ ਜੀ ਜਿਹੜੇ ਕਾਂਗਰਸ ਤੋਂ ਇਹ ਸਾਡੇ ਵਿੱਚ ਪਹੁੰਚੇ ਨੇ, ਇਹ ਵੀ ਮੁੱਖ ਬੁਲਾਰੇ ਨੇ। ਰਿੰਕੂ ਜੀ ਸ਼੍ਰੋਮਣੀ ਅਕਾਲੀ ਦਲ ਤੋਂ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ। ਤੇ ਇੱਧਰ ਇਹ ਬਹੁਤ ਮਹਾਨ ਸ਼ਖਸੀਅਤ ਅਸੀਂ ਕਹਿ ਸਕਦੇ ਹਾਂ, ਇਹ ਭਾਰਤੀ ਜਨਤਾ ਪਾਰਟੀ ਦੇ ਦਿਹਾਤੀ ਦੇ ਪ੍ਰਧਾਨ ਨੇ ਸੁਸ਼ੀਲ ਦੇਵਗਨ ਜੀ। ਸੋ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਅੱਜ ਮਹਿਫਿਲ ਜਿਹੜੀ ਹੈ ਉਹ ਸੱਜੀ ਹੋਈ ਹੈ। ਕਿਸ ਕਰਕੇ ਸੱਜੀ ਹੈ? ਲੋਕਾਂ ਦੀ ਆਵਾਜ਼ ਨੂੰ ਸਰਕਾਰੇ ਦਰਬਾਰੇ ਤੱਕ ਪਹੁੰਚਾਉਣ ਵਾਸਤੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਮੱਲੀ ਜੀ।
ਮੱਲੀ ਸਾਹਿਬ, ਸਭ ਤੋਂ ਪਹਿਲਾ ਸਵਾਲ ਤੁਹਾਡਾ ਇਹਨਾਂ ਚਾਰ ਨੁਮਾਇੰਦਿਆਂ ਨੂੰ, ਇਹਨਾਂ ਚਾਰ ਪਾਰਟੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਮਸਲਾ ਜਿਹੜਾ ਅੰਮ੍ਰਿਤਸਰ ਦਾ ਅੱਜ ਤੱਕ ਹੱਲ ਨਹੀਂ ਹੋਇਆ? ਅਸੀਂ ਸ਼੍ਰੋਮਣੀ ਅਕਾਲੀ ਦਲ ਦੇਖ ਲਈ, ਅਸੀਂ ਬੀਜੇਪੀ ਦੇਖ ਲਈ, ਅਸੀਂ ਆਮ ਆਦਮੀ ਪਾਰਟੀ ਦੇਖ ਲਈ, ਅਸੀਂ ਕਾਂਗਰਸ ਦੇਖ ਲਈ।
ਮੈਂ ਕਾਂਗਰਸ ਨੂੰ ਸਵਾਲ ਕਰਨਾ ਚਾਹਾਂਗਾ ਜੀ। ਕਾ ਸਵਾਲ ਇਹ ਆ ਵੀ ਔਜਲਾ ਸਾਹਿਬ ਇਹ ਦੋ- ਦੋ ਵਾਰਾਂ ਇੱਥੇ ਐਮਪੀ ਬਣੇ ਰਹੇ ਆ, ਉਹਨਾਂ ਨੂੰ ਪੁੱਛੋ ਵੀ ਵਿਕਾਸ ਦੇ ਮੁੱਦੇ ਤੇ ਕਿਹੜਾ ਕਿਹੜਾ ਵੀ ਕੀਤਾ ਉਹਨਾਂ ਨੇ ਕੰਮ ਕੀਤਾ।
ਹੂੰ
ਆਪਣੇ ਘਰ ਦੇ ਅੱਗੋਂ ਗੰਦਾ ਨਾਲਾ ਲੰਘਦਾ, ਉਹ ਨਹੀਂ ਉਹ ਪੂਰਿਆ ਗਿਆ ਉਹਨਾਂ ਕੋਲ। ਹੋਰ ਬਾਕੀ ਏਅਰਪੋਰਟ ਰੋਡ ਦੇ ਉੱਤੇ ਥਾਂ ਥਾਂ ਦੇ ਉੱਤੇ ਰਾਹ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਪੁੱਛੋ ਕੀ ਕੀਤਾ ਆ।
ਬਿਲਕੁਲ, ਪਹਿਲਾ ਸਵਾਲ ਗੁਰਜੀਤ ਔਜਲਾ ਜੀ ਨੂੰ ਜਿਹੜੇ ਸੱਤ ਸਾਲ ਦੇ ਐਮਪੀ ਨੇ। ਇੱਕ ਹੋਰ ਸਵਾਲ ਲੈਣੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ।
ਭਾਜੀ, ਕਿਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਹੋ?
ਮੈਂ ਕਾਂਗਰਸ ਪਾਰਟੀ ਤੋਂ ਸਵਾਲ ਕਰਨਾ ਚਾਹੁੰਦਾ ਵੀ ਜਿਹੜਾ ਗੁਰਜੀਤ ਸਿੰਘ ਔਜਲਾ ਜੀ ਨੇ ਐਸੀ ਭਾਈਚਾਰੇ ਨੂੰ ਟਾਰਗੇਟ ਕੀਤਾ ਵੀ ਉਹ ਚੈਨੀਆਂ ਚੋਰ ਨੇ, ਉਹ ਚੈਨੀਆਂ ਖੋਹਦੇ ਨੇ, ਛੁਰੀ ਮਾਰ ਨੇ, ਉਹਦਾ ਜਵਾਬ ਲੈਣਾ ਚਾਹੁੰਦੇ ਵੀ ਉਹ ਕਿਉਂ ਤੇ ਕਿਸ ਕਾਰਨ ਕਿਹਾ ਕਿ ਐਸੀ ਭਾਈਚਾਰਾ ਇਹਨਾਂ ਨੂੰ ਲੱਭਦਾ ਵੀ ਜਦੋਂ ਸਵਾਲ ਐਸੀ ਕੋਈ ਗੱਲ ਹੁੰਦੀ ਤੇ ਐਸੀ ਭਾਈਚਾਰੇ ਨੂੰ ਟਾਰਗੇਟ ਕਰਦੇ।
ਹੂੰ ਬਿਲਕੁਲ ਬਿਲਕੁਲ ਇਹਨਾਂ ਨੁਮਾਇੰਦੇ ਤੁਹਾਡੇ ਸਾਹਮਣੇ ਬੈਠੇ ਨੇ, ਪਾਰਟੀਆਂ ਤੁਹਾਡੇ ਸਾਹਮਣੇ ਬੈਠੀਆਂ ਨੇ, ਕੀ ਸਵਾਲ ਹੈ ਤੁਹਾਡਾ ਸਿੱਧਾ?
ਮੈਂ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਕਰਦਾ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ, ਸਾਡੇ ਮਹਾਰਾਜ ਜੋ ਸਾਰਿਆਂ ਦੇ ਧਰਮਾਂ ਦੇ ਪੂਜਣਯੋਗ ਤੇ ਸਰ ਦੇ ਸਰਪ੍ਰਸਤ ਵਾ, ਇਹਨਾਂ ਨੇ ਬੇਅਦਬੀਆਂ ਕਰਾਈਆਂ, ਬਹੁਤ ਧੱਕਾ ਕੀਤਾ।
ਹੂੰ
ਸਾਡਾ ਐਸੀ ਭਾਈਚਾਰੇ ਦਾ ਕੁਝ ਨਹੀਂ ਸੋਚਿਆ ਕਿ ਮੇਰਾ ਅੱਜ ਤੱਕ ਅੱਜ ਕਣਕ ਵਾਲਾ ਕਾਰਡ ਹੀ ਨਹੀਂ ਬਣਾਇਆ ਜਿਹੜਾ ਕਹਿੰਦੇ ਅਸੀਂ ਦੇਣ ਦਾ ਕਣਕ, ਤੇ ਕਣਕ ਕੌਣ ਦੇਣ ਦੀ?
ਬਿਲਕੁਲ
ਉਹ ਸੈਂਟਰ ਗਵਰਨਮੈਂਟ।
ਤੇ ਸਾਨੂੰ ਜਿੱਥੇ ਤੋੜਾ ਤੋੜਾ ਮਿਲਦੀ ਸੀ, ਉੱਥੇ ਦਸ ਦਸ ਕਿਲੋ ਆਟਾ ਦੇ ਕੇ ਤੋਰੀ ਜਾਣ ਡੇ, ਸਾਨੂੰ ਇੰਨਾ ਨੀਚਾ ਵਿਖਾਉਣ ਡੇ ਐਸੀ ਭਾਈਚਾਰੇ ਨੂੰ।
ਹੂੰ
ਮੇਰਾ ਸਵਾਲ ਹੈ ਬੀਜੇਪੀ ਸਰਕਾਰ ਨੂੰ, ਜਿਵੇਂ ਕਿ ਭਾਈ ਸਾਹਿਬ ਨੇ ਕਿਹਾ ਕਿ ਸਿਲੰਡਰ ਦਾ, ਜਦ ਕਿ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਦੀ ਗੱਲ ਹੈ ਕਿ ਚਾਰ ਸੌ ਅੱਸੀ ਰੁਪਏ ਦਾ ਸਿਲੰਡਰ ਹੁੰਦਾ ਸੀ। ਅੱਜ ਦੇ ਟਾਈਮ ਦੇ ਉੱਤੇ ਸਿਲੰਡਰ ਦੇਖੋ ਕਿੰਨਾ ਮਹਿੰਗਾ ਆ। ਅਸੀਂ ਘਰ ਦਾ ਖਰਚਾ ਕਿਵੇਂ ਚਲਾ ਸਕਦੇ ਜਦੋਂ ਸਿਲੰਡਰ ਇੰਨਾ ਮਹਿੰਗਾ, ਰਾਸ਼ਨ ਇੰਨੀ ਇੰਨੀ ਮਹਿੰਗਾਈ ਕੀਤੀ ਹੋਈ ਹੈ। ਇਹ ਸੈਂਟਰ ਸਰਕਾਰ ਨੂੰ ਚਾਹੀਦਾ ਥੋੜ੍ਹੀ ਜਿਹੀ ਮਹਿੰਗਾਈ ਤੇ ਠੱਲ ਪਾਉਣਾ। ਔਰ ਮੇਰਾ ਦੂਸਰਾ ਸਵਾਲ ਇਹ ਬੀਜੇਪੀ ਸਰਕਾਰ ਨੂੰ, ਜੋ ਕੇਂਦਰ ਸਰਕਾਰ ਨੇ ਅੱਠ ਹਜ਼ਾਰ ਕਰੋੜ ਰੁਪਇਆ ਪੰਜਾਬ ਦਾ ਰੋਕਿਆ, ਕਿਉਂ ਰੋਕਿਆ ਗਿਆ?
ਇੱਧਰ ਸਭ ਤੋਂ ਪਹਿਲਾਂ ਜਵਾਬ ਅਸੀਂ ਲੈ ਲੈਂਦੇ ਹਾਂ ਜਗਮੀਤ ਜੀ ਤੋਂ। ਜਗਮੀਤ ਜੀ, ਸੱਤ ਸਾਲ ਹੋ ਗਏ ਤੁਸੀਂ ਨਾਲਾ ਨਹੀਂ ਪੂਰਿਆ, ਭਾਈ ਸਾਹਿਬ ਕਹਿ ਰਹੇ ਸੀਗੇ, ਕੀ ਕੀਤਾ ਸੱਤਾਂ ਸਾਲਾਂ ਦੇ ਵਿੱਚ ਔਜਲਾ ਸਾਹਿਬ ਨੇ?
ਜੀ, ਮੇਰੇ ਵੀਰ ਨੇ ਜਿਹੜਾ ਸਵਾਲ ਕੀਤਾ ਹੈ ਕਿ ਕਾਂਗਰਸ ਤੇ ਗੁਰਜੀਤ ਸਿੰਘ ਔਜਲਾ ਨੇ ਕੀ ਕੀਤਾ, ਮੈਂ ਦੱਸ ਦਵਾਂ ਕਿ ਗੁਰਜੀਤ ਸਿੰਘ ਔਜਲਾ ਜੀ ਨੇ ਜਦੋਂ ਜੰਮੂ ਕਟਰਾ ਹਾਈਵੇ ਬਣਦਾ ਸੀ ਅਤੇ ਅੰਮ੍ਰਿਤਸਰ ਦੇ ਨਾਲ ਜਦੋਂ ਉਸ ਨੂੰ ਲਿੰਕ ਨਹੀਂ ਸੀ ਕੀਤਾ ਜਾ ਰਿਹਾ, ਤਾਂ ਗੁਰਜੀਤ ਸਿੰਘ ਔਜਲਾ ਸੀ ਜਿਸ ਨੇ ਸਭ ਤੋਂ ਪਹਿਲਾਂ ਆਵਾਜ਼ ਉਠਾਈ ਅਤੇ ਅੱਜ ਉਹ ਹਾਈਵੇ ਜਿਹੜਾ ਹੈ ਅੰਮ੍ਰਿਤਸਰ ਦੇ ਨਾਲ ਲਿੰਕ ਹੋ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਢੇ ਚਾਰ ਘੰਟੇ ਦਾ ਸਫ਼ਰ ਰਹਿ ਜਾਏਗਾ। ਸੁਲਤਾਨਵਿੰਡ ਦੇ ਕੋਲੋਂ ਨਹਿਰ ਲੰਘਦੀ ਹੈ, ਤੁਸੀਂ ਉਹ ਦੇਖਿਓ ਭਰਾਵੋ ਅੰਮ੍ਰਿਤਸਰ ਵਾਸੀ, ਉਹਦਾ ਨਵੀਨੀਕਰਨ ਜਿਹੜਾ ਹੋਇਆ ਹੈ ਉਹਦੇ ਵਿੱਚ ਸਭ ਤੋਂ ਵੱਧ ਹੱਥ ਗੁਰਜੀਤ ਸਿੰਘ ਔਜਲਾ ਦਾ ਹੈ ਕਿ ਅੱਜ ਲੋਕ ਉੱਥੇ ਸੈਰ ਸਪਾਟਾ ਕਰਦੇ ਨੇ, ਮਾਰਨਿੰਗ ਵਾਕ ਕਰਦੇ ਨੇ, ਸਾਡੀਆਂ ਭੈਣਾਂ ਉੱਥੇ ਜਾਂਦੀਆਂ ਨੇ। ਤੇ ਆ ਜਿਹੜੀ ਕੰਡਿਆਲੀ ਪਾਰ ਤੋਂ ਪਾਰ ਜ਼ਮੀਨ ਹੈ ਸਾਥੀਓ, ਪਿੱਛੇ ਜੇ ਹੜ੍ਹ ਆਏ ਅਸੀਂ ਦੇਖਿਆ ਕਿ ਕਿਵੇਂ ਉੱਥੇ ਕਿਸਾਨਾਂ ਦੀ, ਜਿਹੜੇ ਇੱਧਰ ਦੇ ਕਿਸਾਨ ਸਨ ਉਹਨਾਂ ਦਾ ਨੁਕਸਾਨ ਹੋਇਆ, ਉੱਥੇ ਮੁਆਵਜ਼ਾ ਅਗਰ ਦਵਾਇਆ ਤਾਂ ਗੁਰਜੀਤ ਸਿੰਘ ਔਜਲਾ ਨੇ।
ਐਸੀ ਭਾਈਚਾਰੇ ਨੂੰ ਕੋਈ ਟਿੱਪਣੀ ਕੀਤੀ ਗਈ ਹੈ, ਉਹਦਾ ਮਕਸਦ ਕੀ ਸੀਗਾ, ਕੀ ਉਹਦੇ ਮਾਇਨੇ ਸੀਗੇ?
ਮੈਂ ਮੈਂ ਦੱਸ ਰਿਹਾ ਕਿ ਗੁਰਜੀਤ ਸਿੰਘ ਔਜਲਾ ਜੀ ਨੇ ਇੱਕ ਵੀ ਟਿੱਪਣੀ ਐਸੀ ਭਾਈਚਾਰੇ ਦੇ ਖਿਲਾਫ ਨਹੀਂ ਕੀਤੀ। ਉਹਨਾਂ ਬਸ ਚੋਰੀ, ਚੋਰ ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਦੇਖੋ ਜਿਹੜਾ ਸ਼ਰਾਰਤੀ ਅਨਸਰ ਹੁੰਦਾ ਹੈ ਨਾ, ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦੀ ਕੋਈ ਜ਼ਾਤ ਨਹੀਂ ਹੁੰਦੀ, ਉਹਨਾਂ ਖਿਲਾਫ ਉਹਨਾਂ ਗੱਲ ਕੀਤੀ ਹੈ।
ਬਿਲਕੁਲ ਸਿਆਣੀ ਗੱਲ ਕਹੀ ਹੈ ਕਿ ਕੋਈ ਵੀ ਸ਼ਰਾਰਤੀ ਅਨਸਰ ਹੈ ਉਸ ਦਾ ਕੋਈ ਧਰਮ ਨਹੀਂ ਹੈ, ਚੈਨੀਆਂ ਖੋਹਣ ਵਾਲੇ ਦਾ ਕੋਈ ਜ਼ਾਤ ਨਹੀਂ ਹੁੰਦੀ, ਕਿਸੇ ਨੂੰ ਵੀ ਜ਼ਾਤੀ ਟਿੱਪਣੀ ਕਿਸੇ ਤੇ ਨਹੀਂ ਕਰਨੀ ਚਾਹੀਦੀ। ਭਾਈ ਸਾਡੇ ਨਾਲ ਮੌਜੂਦ ਨੇ, ਸੱਤਾ ਦੇ ਵਿੱਚ ਹੈਗੀ ਆਮ ਆਦਮੀ ਪਾਰਟੀ, ਸਵਾਲ ਕਾਫੀ ਨੇ, ਸੱਤਾ ਦੇ ਵਿੱਚ ਹੈਗੀ ਹੈ, ਢਾਈ ਸਾਲ ਹੋ ਗਏ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ। ਜਵਾਬ ਲੈ ਲੈਂਦੇ ਆ। ਭਾਜੀ, ਤੁਹਾਡੇ ਤੇ ਕਈ ਇਲਜ਼ਾਮ ਲੱਗੇ ਨੇ, ਕਈ ਤੁਹਾਡੇ ਤੋਂ ਸਵਾਲ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੋਈ ਵੀ ਸਵਾਲ ਤੁਸੀਂ ਖੁਦ ਜਨਤਾ ਨੂੰ ਦੇਖਿਆ, ਇੱਕ ਵੀ ਸਵਾਲ ਆਮ ਆਦਮੀ ਪਾਰਟੀ ਤੋਂ ਨਹੀਂ ਹੈਗਾ, ਕਿਉਂਕਿ ਇੱਥੇ ਜਿੰਨੇ ਵੀ ਲੋਕ ਖੜੇ ਆ, ਇਹ ਚੋਂ ਨੱਬੇ ਪਰਸੈਂਟ ਲੋਕਾਂ ਦੇ ਅੱਜ ਘਰਾਂ ਦੇ ਜਿਹੜੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਇੱਥੋਂ ਦੋ ਸੌ ਮੀਟਰ ਦੀ ਦੂਰੀ ਤੇ ਸਕੂਲ ਆਫ ਐਮੀਨੈਂਸ ਬਣਿਆ, ਜਿਹੜਾ ਕਿ ਚੰਗੇ ਚੰਗੇ ਪ੍ਰਾਈਵੇਟ ਸਕੂਲਾਂ ਤੋਂ ਜ਼ਿਆਦਾ ਬਿਹਤਰ ਆ। ਔਰ ਜਿਹੜੇ ਹਲਕੇ 'ਚ ਅਸੀਂ ਇਸ ਸਮੇਂ ਬੈਠੇ ਆ, ਇੱਥੇ ਛੇ ਮੁਹੱਲਾ ਕਲੀਨਿਕ ਖੁੱਲੇ ਆ। ਮਤਲਬ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕੰਮ ਕੀਤੇ ਆ ਜਿਹੜੇ ਮੇਰੇ ਨਾਲ ਸਹਿਯੋਗੀ ਪਾਰਟੀਆਂ ਦੇ ਲੀਡਰ ਬੈਠੇ ਦੱਸ ਦੇਣ ਕਿ ਪਝੱਤਰ ਸਾਲਾਂ 'ਚ ਇਦਾਂ ਦਾ ਇੱਕ ਵੀ ਕੰਮ ਕੀਤਾ ਹੋਵੇ।
ਵਰੁਣ ਜੀ, ਸਹਿਮਤ ਸਹਿਮਤ ਮੈਂ ਸਹਿਮਤ ਤੁਹਾਡੇ ਨਾਲ, ਮੁਹੱਲਾ ਕਲੀਨਿਕ ਖੋਲ੍ਹਿਆ ਆਪਾਂ। ਉਹ ਭਾਈ ਸਾਹਿਬ ਨੇ ਕਿਹਾ ਮੇਰੇ ਤਾਂ ਰਾਸ਼ਨ ਕਾਰਡ ਹੀ ਕੱਟ ਦਿੱਤਾ ਜੀ, ਮੈਂ ਦਲਿਤ ਭਾਈਚਾਰੇ ਚੋਂ, ਐਸੀ ਸਮਾਜ ਚੋਂ, ਸਾਡੇ ਕਈ ਕਈ ਕਾਰਡ ਕੱਟੇ ਗਏ, ਸਾਨੂੰ ਕਣਕ ਮਿਲਦੀ ਸੀਗੀ। ਦੇਖੋ, ਗਰੀਬ ਆਦਮੀ ਨੂੰ ਜਿਹੜੀ ਕੋਈ ਸਹੂਲਤ ਮਿਲਦੀ ਹੈ, ਸਾਡੇ ਕਾਰਡ ਕੱਟੇ ਗਏ, ਸਾਡਾ ਢਾਈ ਸਾਲਾਂ 'ਚ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਮੈਂ ਉਹਦਾ ਜਵਾਬ ਪੁੱਛਣਾ ਚਾਹ ਰਿਹਾ।
ਮੈਂ ਉਹਦਾ ਜਵਾਬ ਤੁਹਾਨੂੰ ਦੇਣਾ ਚਾਹੁੰਦਾ ਆ। ਮੇਰੇ ਅਕਾਲੀ ਦਲ ਦੇ ਸਹਿਯੋਗੀ ਇੱਥੇ ਬੈਠੇ ਆ, ਇਹਨਾਂ ਦੇ ਜਥੇਦਾਰਾਂ ਨੇ ਥੱਬਿਆਂ ਦੇ ਥੱਬੇ, ਪੰਡਾਂ ਦੀਆਂ ਪੰਡਾਂ ਭਰ ਕੇ ਲੋਕਾਂ ਦੇ ਕਾਰਡ ਬਣਾਤੇ। ਔਰ ਕੇਂਦਰ ਦੀ ਸਰਕਾਰ, ਤੁਸੀਂ ਭਾਜਪਾ ਦੇ ਬੁਲਾਰੇ ਕੋ ਪੁੱਛ ਲਓ, ਕੇਂਦਰ ਦੀ ਸਰਕਾਰ ਦਾ ਇਹ ਵਰਜਨ ਆਇਆ ਕਿ ਜਿੰਨੇ ਕਾਰਡ ਹੋਣੇ ਚਾਹੀਦੇ ਆ ਉਹ ਤੋਂ ਕਿਤੇ ਜ਼ਿਆਦਾ ਕਾਰਡ ਬਣੇ ਆ। ਉਹ ਜਿਹੜੇ ਕਾਰਡਾਂ ਦਾ ਰਿਵਿਊ ਦੇ ਵਿੱਚ ਕੁਝ ਕਾਰਡ ਜਿਹੜੇ ਨਜਾਇਜ਼ ਕੱਟੇ ਗਏ ਆ, ਉਹਨਾਂ ਉੱਤੇ ਵੀ ਬਿਆਨ ਆ ਗਿਆ ਔਰ ਜਿਵੇਂ ਹੀ ਇਹ ਚੋਣ ਜਾਬਤਾ ਖਤਮ ਹੋਊਗਾ ਉਹ ਕਾਰਡ
ਉਹ ਕਾਰਡ ਉਹ ਕਾਰਡ ਵੀ ਜਿਹੜੇ ਆ, ਜਿਹੜੇ ਕਾਰਡ ਕੱਟੇ ਗਏ ਨੇ, ਉਹ ਕਾਰਡ ਵੀ ਦਿੱਤੇ। ਗੈਂਗਸਟਰਵਾਦ ਪੂਰਾ ਵੱਧ ਚੁੱਕਿਆ ਹੈ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਇਹਦਾ ਜਵਾਬ ਦਿਓ ਜੀ। ਜੇਲ੍ਹਾਂ 'ਚ ਬੈਠੇ ਗੈਂਗਸਟਰ ਜਿਹੜੇ ਆ ਉਹ ਕਾਲ ਕਰ ਰਹੇ ਨੇ,
ਸਰ ਦੇਖੋ, ਇਹ ਗੈਂਗਸਟਰ ਕਿਹਦੇ ਪਾਲੇ ਹੋਏ ਆ? ਇਹ ਦੋ ਸਾਲਾਂ 'ਚ ਗੈਂਗਸਟਰ ਨਹੀਂ ਬਣੇ, ਇਹਨਾਂ ਰਵਾਇਤੀ ਪਾਰਟੀਆਂ ਦੇ ਪਾਲੇ ਹੋਏ ਆ। ਡੇਲੀ ਐਨਕਾਊਂਟਰ ਹੋ ਰਹੇ ਆ ਔਰ ਸਪਸ਼ਟ ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਨਜ਼ਰੀਆ ਵਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਤਾਂ ਗੱਲ ਕਰੂਗਾ ਸ਼ਾਂਤੀ ਦੀ, ਉਹਦੇ ਵਾਸਤੇ ਪੰਜਾਬ 'ਚ ਜਗ੍ਹਾ ਹੈਗੀ ਆ, ਔਰ ਜਿਹੜਾ ਵੀ ਪੰਜਾਬ ਦੇ ਵਿੱਚ ਰਹਿ ਕੇ ਅਸ਼ਾਂਤੀ ਜਾਂ ਗੈਂਗਸਟਰਵਾਦ ਦੀ ਗੱਲ ਕਰੂਗਾ, ਉਹਦੇ ਵਾਸਤੇ ਸਿਰਫ ਗੋਲੀ ਹੋਊਗੀ।
ਉਹਦੇ ਵਾਸਤੇ ਕੋਈ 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 ਜਗ੍ਹਾ ਨਹੀਂ, ਸਿਰਫ ਗੋਲੀ ਹੈ। ਇਹ ਨੁਮਾਇੰਦੇ ਜਿਹੜੇ ਨੇ ਇਹ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਕੋਈ ਗੈਂਗਸਟਰਵਾਦ ਫੈਲਾਉਂਦਾ ਹੈ, ਕੋਈ ਕੁਛ ਕਰਦਾ ਹੈ, ਤਾਂ ਉਹਦੇ ਵਾਸਤੇ ਸਿਰਫ ਇੱਕੋ ਜਵਾਬ ਹੈ, ਗੋਲੀ। ਕੇਂਦਰ ਸਰਕਾਰ ਬੈਠੀ ਹੈ, ਕੇਂਦਰ ਸਰਕਾਰ ਬੈਠੀ ਹੈ, ਸੁਸ਼ੀਲ ਜੀ ਬੈਠੇ ਨੇ, ਦਿਹਾਤੀ ਦੇ ਪ੍ਰਧਾਨ ਨੇ। ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ, ਸਾਡੇ ਕਿਸਾਨ ਤੁਸੀਂ ਬਾਰਡਰਾਂ ਦੇ ਉੱਤੇ ਰੋਕੇ ਨੇ, ਸ਼ੰਭੂ ਬਾਰਡਰ ਤੇ ਹਾਲੇ ਵੀ ਬੈਠੇ ਨੇ, ਡੇਢ ਸਾਲ ਪਹਿਲੋਂ ਬੈਠੇ ਰਹੇ ਨੇ, ਹੁਣ ਵੀ ਬੈਠੇ ਨੇ, ਕੀ ਜਵਾਬ ਹੈ ਜੀ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜੀ ਨਿਊਜ਼ ਦੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲੀ ਗੱਲ ਤੇ ਇਹ ਹੈ ਵੀ ਜਿਹੜੇ ਕਿਸਾਨਾਂ ਨੂੰ ਅਸੀਂ ਵੀ ਨਤਮਸਤਕ ਹੁੰਦੇ ਆ, ਸਾਰੇ ਕਿਸਾਨ ਜਦੋਂ ਖੇਤੀ ਕਰਦੇ ਆ ਤੇ ਸਭ ਨੂੰ ਅਨਾਜ ਮਿਲਦਾ ਹੈ, ਪਰ ਕਈ ਮੇਰੇ ਵੀਰ ਜਿਹੜੇ ਆ ਕਿਸਾਨਾਂ ਨੂੰ ਵਰਗਲਾਇਆ ਜਾ ਰਿਹਾ ਹੈ, ਭੜਕਾਇਆ ਜਾ ਰਿਹਾ ਹੈ, ਲੇਕਿਨ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਜਿਹੜੇ ਮੋਦੀ ਸਾਹਿਬ ਨੇ ਕਿਸੇ ਨੇ ਪੈਸੇ ਮੰਗੇ ਨਹੀਂ, ਮੋਦੀ ਸਾਹਿਬ ਕੋਲ ਦੋ ਦੋ ਹਜ਼ਾਰ ਰੁਪਈਆ ਅਕਾਊਂਟਾਂ 'ਚ ਪਾਉਣ ਲਈ ਮੋਦੀ ਸਾਹਿਬ ਨੇ ਆਪ ਪਾਇਆ। ਜੇ ਦਸ ਸਾਲ ਦੀ ਐਮਐਸਪੀ ਕਢਾ ਕੇ ਵੇਖ ਲਈਏ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਦੀ, ਉਹਦਾ ਰਿਕਾਰਡ ਐਮਐਸਪੀ ਦਾ ਵੇਖੋ, ਜਿਹੜੀ ਦੋ ਹਜ਼ਾਰ ਚੌਦਾਂ ਤੋਂ ਚੌਵੀ ਤੱਕ ਐਮਐਸਪੀ ਮਿਲੀ ਹੈ ਕਿਸਾਨਾਂ ਨੂੰ, ਉਹਦਾ ਰਿਕਾਰਡ ਕਢਾ ਕੇ ਵੇਖੋ। ਮੈਂ ਤੁਹਾਨੂੰ ਰਿਕਾਰਡ ਦੇ ਸਕਦਾ ਹਾਂ ਵੀ ਕਿੰਨੀ ਐਮਐਸਪੀ ਮਿਲੀ ਹੈ।
ਹੂੰ
ਕਿਸਾਨਾਂ ਨੂੰ ਵਰਗਲਾਇਆ ਜਾਂਦਾ ਹੈ, ਕਿਸਾਨਾਂ ਨਾਲ ਧੱਕਾ ਕੀਤਾ ਜਾਂਦਾ ਹੈ। ਕਈ ਲੋਕ ਇੱਥੇ ਆਏ, ਉਹਨਾਂ ਨੇ ਗੁਟਕੇ ਫੜ ਕੇ ਸਹੁੰਆਂ ਖਾਧੀਆਂ, ਉਹਨਾਂ ਕਿਹਾ ਮੈਂ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗਾ, ਲੇਕਿਨ ਜਦੋਂ ਉਹਨਾਂ ਕੋਲ ਕਰਜ਼ਾ ਮਾਫ ਨਹੀਂ ਹੋਇਆ ਤੇ ਉਹਨਾਂ ਨੂੰ ਬੋਰਡਰਾਂ ਤੇ ਜਾ ਕੇ ਬਿਠਾ ਦਿੱਤਾ ਗਿਆ। ਕਿਸਾਨ ਸਾਡੇ ਭਰਾ ਨੇ, ਮੋਦੀ ਸਾਹਿਬ ਕਿਸਾਨਾਂ ਦੇ ਮਸੀਹਾ ਨੇ, ਮੋਦੀ ਸਾਹਿਬ ਕਿਸਾਨਾਂ ਦਾ ਹਰ ਮਸਲਾ ਹੱਲ ਕਰਨ ਲਈ ਤਿਆਰ ਨੇ।
ਤੁਹਾਡੇ ਨਾਲ ਸਹਿਮਤ, ਤੁਹਾਡੇ ਨਾਲ ਸਹਿਮਤ, ਪਰ ਵਿਰੋਧ ਕਿਉਂ? ਹੰਸਰਾਜ ਹੰਸ ਹੋਰਾਂ ਨੂੰ ਘਰੋਂ ਨਹੀਂ ਨਿਕਲਣ ਦਿੱਤਾ ਜਾ ਰਿਹਾ, ਤੁਹਾਡੇ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਸਾਨ ਕਹਿੰਦੇ ਆ ਵੀ ਅਸੀਂ ਨਿਰਾਸ਼ ਹਾਂ, ਕਿਉਂ? ਇਹ ਕਾਰਨ ਕੀ ਹੈ? ਉਹ ਕੌਣ ਨੇ, ਉਹ ਕੌਣ ਨੇ?
ਕੋਈ ਕਿਸਾਨ ਕੋਈ
ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਉਹ ਸ਼ਰਾਰਤੀ ਅਨਸਰ ਨੇ।
ਕੋਈ ਕਿਸਾਨ ਭਰਾ ਨਹੀਂ ਮੇਰਾ ਸਾਡਾ ਵਿਰੋਧ ਕਰਦਾ। ਮੈਂ ਅਟਾਰੀ 'ਚ ਜਲਸਾ ਕਰਕੇ ਆਇਆ, ਮੈਂ ਜੇਠੂਵਾਲ ਜਲਸਾ ਕਰਕੇ ਆਇਆ, ਸੰਧੂ ਸਾਹਿਬ ਜਲਸੇ ਕਰਨ ਜਾ ਰਹੇ ਆ। ਅੱਜ ਸਾਡੀ ਭਿੰਡੀਆਂ 'ਚ ਰੈਲੀ ਹੋ ਰਹੀ ਪੰਜ ਹਜ਼ਾਰ ਬੰਦੇ ਦੀ ਭਿੰਡੀਆਂ ਬਾਰਡਰ ਦੇ ਉੱਤੇ। ਔਰ ਜਿਹੜੇ ਬੜੇ ਵੀਰ ਜੋ ਵੀ ਇਹ ਕਰਾ ਰਹੇ ਆ ਸਾਡੇ ਖਿਲਾਫ, ਜੋ ਧਰਨੇ ਖਿਲਾਫ ਕਰਾ ਰਿਹਾ, ਉਹ ਪਾਰਟੀਆਂ ਕਰਾ ਰਹੀਆਂ।
ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਰਹਿ ਗਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਚੋਣਾਂ ਸਿਰ ਤੇ ਨੇ, ਸਿਆਸੀ ਅਖਾੜਾ ਭਖਿਆ, ਬੇਅਦਬੀਆਂ ਤੁਸੀਂ ਕਰਵਾਈਆਂ, ਸਾਰੇ ਇੱਥੇ ਸੁਣ ਰਹੇ ਨੇ, ਤੁਹਾਡੇ ਤੇ ਇਲਜ਼ਾਮ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀਆਂ ਕਰਵਾਈਆਂ, ਪਰ ਮੀਡੀਆ ਇਹ ਕਹਿੰਦਾ ਹੈ ਵੀ ਜੇ ਬੇਅਦਬੀ ਨਹੀਂ ਕਰਵਾਈ ਜਾਂ ਕਰਵਾਈ ਨਹੀਂ ਹੈ, ਜਿਸ ਦੀ ਸ਼ਮੂਲੀਅਤ ਸੀ, ਤੁਸੀਂ ਕਿਉਂ ਨਹੀਂ ਫਾਹੇ ਲਾਏ ਸਾਰੇ, ਤੁਸੀਂ ਕਿਉਂ ਨਹੀਂ ਫਾਹੇ ਲਾਏ? ਇਹੀ ਲੋਕਾਂ ਦਾ ਸਵਾਲ ਹੈ। ਅਸੀਂ ਲੋਕ ਮੰਨ ਗਏ ਤੁਸੀਂ ਨਹੀਂ ਕਰਵਾਈਆਂ, ਤੁਹਾਡੀ ਨਹੀਂ ਸ਼ਮੂਲੀਅਤ, ਪਰ ਤੁਹਾਡੀ ਸਰਕਾਰ ਸੀਗੀ, ਤੁਸੀਂ ਕਿਉਂ ਨਹੀਂ ਉਹਨਾਂ ਨੂੰ ਫਾਹੇ ਟੰਗਿਆ?
ਬਹੁਤ ਹੀ ਸਤਿਕਾਰਯੋਗ ਨੇ ਮੇਰੇ ਵੱਡੇ ਨੇ ਜਿਨ੍ਹਾਂ ਨੇ ਇਹ ਸਵਾਲ ਬੇਅਦਬੀ ਦਾ ਕੀਤਾ ਸੀ। ਦੇਖੋ ਕਿ ਮੈਂ ਤੇ ਪਹਿਲੋਂ ਇਹ ਗੱਲ ਸਮਝਦਾ ਵਾਂ ਕਿ ਕੋਈ ਵੀ ਇਨਸਾਨ ਹੈ, ਕੋਈ ਵੀ ਆਪਣੇ ਭਾਵੇਂ ਜਿੱਥੇ ਵੀ ਉਹ ਦੇਸ਼ਾਂ ਵਿਦੇਸ਼ਾਂ 'ਚ ਜਾਂ ਪੰਜਾਬ 'ਚ ਵਸਦਾ ਵੈ, ਕੋਈ ਵੀ ਆਪਣੇ ਧਰਮ ਦੀ ਬੇਅਦਬੀ ਨਹੀਂ ਕਰਦਾ। ਤੁਸੀਂ ਦੇਖੋਗੇ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਵਰਗਵਾਸ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਤੁਸੀਂ ਉਹਨਾਂ ਦੇ ਪਿੰਡ ਬਾਦਲ ਪਿੰਡ ਜਾ ਕੇ ਦੇਖ ਲਓ ਕਿ ਉਹਨਾਂ ਦੇ ਘਰ ਉਹਨਾਂ ਦੇ ਘਰ ਗ੍ਰੰਥ ਸਾਹਿਬ ਜੀ ਦਾ ਪ੍ਰਵੇਸ਼ ਏ, ਉੱਥੇ ਚਰਚ ਏ, ਉੱਥੇ ਮੰਦਰ ਏ। ਮੈਂ ਕਹਿੰਦਾ ਵਾਂ ਕਿ ਜੇ ਬੇਅਦਬੀ ਕੀਤੀ ਏ, ਉਹ ਕਾਂਗਰਸ ਦੇ ਟਾਈਮ ਤੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਬੇਅਦਬੀਆਂ ਹੋਈਆਂ ਵੈ। ਸਭ ਤੋਂ ਵੱਡੀ ਜਿਹੜੀ ਬੇਅਦਬੀ ਸੀ, ਜਦੋਂ ਕਾਂਗਰਸ ਦੀ ਸਰਕਾਰ ਰਿਪੀਟ ਹੋਣੀ ਸੀ, ਇਹਨਾਂ ਦੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਉਹ ਜਿਹੜੀ ਕਸਮ ਖਾਧੀ ਸੀ, ਝੂਠੀ ਕਸਮ ਖਾਧੀ ਸੀ, ਝੂਠੇ ਵਾਅਦਿਆਂ ਦੀ ਕਸਮ ਖਾਧੀ ਸੀ, ਸਭ ਨਾਲੋਂ ਵੱਡੀ ਬੇਅਦਬੀ ਉਹ ਸੀ। ਜੇ ਬੇਅਦਬੀਆਂ ਨੂੰ ਨੱਥ ਪਾਈ ਏ, ਉਹ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਰਕਾਰ 'ਚ। ਜਿੱਦਾਂ ਤੁਸੀਂ ਦੇਖੋਗੇ ਕਿ ਜਦੋਂ ਦੀ ਇਹ ਸਰਕਾਰ ਆਈ ਏ, ਤੁਸੀਂ ਗੁੰਡਾ ਰਾਜ, ਕਤਲਨਾਮੇ ਹੋ ਰਹੇ ਹੈ, ਕੋਈ ਵੀ ਸਾਡੇ ਚੋਂ ਅੰਮ੍ਰਿਤਸਰ ਚੋਂ ਕੀ ਪੰਜਾਬ ਚੋਂ ਕੋਈ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਜੇ ਕਾਂਗਰਸ ਦੀ ਕਰੋ, ਕਾਂਗਰਸ ਦੀ ਸਰਕਾਰ 'ਚ ਵੀ ਇਹੋ ਹੀ ਰਿਹਾ ਵੈ। ਪਿਛਲੇ ਦੋ ਢਾਈ ਸਾਲਾਂ ਤੋਂ ਇਹਨਾਂ ਨੇ ਲੋਕਾਂ ਨੂੰ ਜੁਮਲੇਬਾਜ਼ੀ ਦੇ ਕੇ
ਜੁਮਲੇਬਾਜ਼ੀ ਜੁਮਲੇਬਾਜ਼ੀ ਦੇਖੋ, ਜੁਮਲੇਬਾਜ਼ੀ ਦਾ ਇਲਜ਼ਾਮ ਜਿਹੜਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਇਆ ਗਿਆ। ਤਾਂ ਇੱਥੇ ਹੋਰ ਵੀ ਸਵਾਲ ਨੇ, ਮੇਰੇ ਸਹਿਯੋਗੀ ਰੋਹਿਤ ਪੱਕਾ ਜਿਹੜੇ ਹੈ ਉਹ ਹੁਣ ਲੋਕਾਂ ਤੋਂ ਸਵਾਲ ਲੈਣਗੇ।
ਤਾਂ ਬਿਲਕੁਲ ਸਵਾਲ ਹੋਰ ਬਹੁਤ ਸਾਰੇ ਨੇ, ਉਹ ਸਵਾਲ ਲੈ ਲੈਣੇ ਇੱਕ ਵਾਰੀ। ਤੁਹਾਡਾ ਕੀ ਸਵਾਲ ਹੈ ਜੀ?
ਮੈਂ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲਿਆਂ ਤੋਂ ਬੀਜੇਪੀ ਦਾ ਸਵਾਲ ਕਰਨਾ ਚਾਹੁੰਦਾ। ਤੁਹਾਡੇ ਇੱਕ ਮਾਨਯੋਗ ਮੈਡਮ ਅਨਮੋਲ ਜੀ ਨੇ ਮਿਨਿਸਟਰ, ਉਹਨਾਂ ਨੇ ਕਿਹਾ ਸਾਡੀ ਸਰਕਾਰ ਆਉਣ ਤੋਂ ਤੁਹਾਨੂੰ ਪੰਜ ਮਿੰਟ ਦੇ ਐਂ ਚੁਟਕੀ ਮਾਰ ਕੇ ਔਨ ਰਿਕਾਰਡ ਨਾਲ ਕਹੇ ਤੁਹਾਨੂੰ ਐਮਐਸਪੀ ਦਿੱਤੀ ਜਾਏਗੀ, ਉਹ ਐਮਐਸਪੀ ਕਿੱਥੇ ਆ?
ਪੰਜ ਪੰਜ ਮਿੰਟਾਂ 'ਚ ਐਮਐਸਪੀ।
ਸਵਾਲ ਮੈਂ ਪੁੱਛਿਆ ਸੀ ਵੀ ਉਹ ਬਾਰਡਰ ਜਿਹੜੇ ਸੀਲ ਕਿਉਂ ਕੀਤੇ ਆ ਭਾਜਪਾ ਨੂੰ, ਮਹਿੰਗਾਈ ਦਾ ਇੰਨਾ ਜਿਹੜਾ ਸਿਲੰਡਰ ਮਹਿੰਗਾ ਸੀ,
ਮਹਿੰਗਾਈ ਦਾ ਔਰ ਬਾਰਡਰਾਂ ਦਾ, ਠੀਕ ਹੈ,
ਨਹੀਂ ਆਇਆ। ਦੂਜਾ ਮੈਂ ਇਹਨਾਂ ਨੂੰ ਇਹ ਪੁੱਛਿਆ ਸੀਗਾ ਆਪਣਾ ਦੋ ਸਾਲ ਦੇ ਵਿੱਚ ਕਹਿੰਦੇ ਕਿ ਆਪਣਾ ਅਸੀਂ ਬਹੁਤ ਕੰਮ ਕੀਤੇ ਆ, ਕਿ ਦੋ ਸਾਲ ਦੇ ਵਿੱਚ ਜਿਹੜਾ ਮੁਲਾਜ਼ਮਾਂ ਨੂੰ ਅਜੇ ਤੱਕ ਕੁਝ ਨਹੀਂ ਮਿਲਿਆ।
ਸਰ ਮੇਰਾ ਨਾ ਸਵਾਲ ਆਮ ਆਦਮੀ ਪਾਰਟੀ ਨੂੰ ਆ, ਕੁਲਦੀਪ ਧਾਲੀਵਾਲ ਜੀ ਮੰਤਰੀ ਨੇ ਦੋ ਸਾਲਾਂ ਤੋਂ ਪਿਛਲੇ, ਕੱਲ੍ਹ ਇਹ ਗੰਦੇ ਨਾਲੇ ਤੇ ਜਾ ਕੇ ਖਲੋ ਕੇ ਵੀਡੀਓ ਪਾਉਂਦੇ ਆ ਕਿ ਇੱਥੇ ਗੰਦੀ, ਛਿਆੜੇ ਇਲਾਕੇ ਦੇ ਪਿਛਲੇ ਦੋ ਸਾਲਾਂ 'ਚ ਪੰਜ ਧਰਨੇ ਲੱਗੇ ਗੰਦੇ ਸੀਵਰੇਜ ਦੇ ਤੇ ਗੰਦੇ ਪਾਣੀ ਦੀ ਸਮੱਸਿਆ, ਜਿਹਦੇ ਕਰਕੇ ਪਿਛਲੇ ਸਾਲ ਲੱਖਾਂ ਲੋਕ ਬਿਮਾਰ ਹੋਏ। ਦੋ ਵਾਰੀ ਗ੍ਰਾਂਟ ਆਈ, ਦੋਵੇਂ ਵਾਰੀ ਲੱਗਿਆ, ਪਿਛਲੇ ਤੇਰਾਂ ਅਗਸਤ ਦਾ ਉਦਘਾਟਨ ਕੀਤਾ ਆ, ਹਜੇ ਤੱਕ ਕੰਮ ਚਾਲੂ ਨਹੀਂ।
ਸੀਵਰੇਜ ਦਾ ਕੰਮ ਕਰ ਰਹੇ ਹੋ?
ਸੀਵਰੇਜ ਦੇ ਸੀਵਰੇਜ ਦੇ ਗੰਦੇ
ਸੀਵਰੇਜ ਦਾ।
ਭਾਜਪਾ ਤੋਂ ਛੱਡ ਕੇ ਬਾਕੀ ਤਿੰਨਾਂ ਕੈਂਡੀਡੇਟਾਂ ਤੋਂ ਇਹ ਸਵਾਲ ਆ ਕਿ ਦੇਸ਼ ਦਾ ਜਿਹੜਾ ਅਗਲਾ ਇਹਨਾਂ ਇਹਨਾਂ ਦੀਆਂ ਪਾਰਟੀਆਂ ਚੋਂ ਕਿਹੜਾ ਪ੍ਰਧਾਨ ਮੰਤਰੀ?
ਮੈਂ ਕੈਂਡੀਡੇਟਾਂ ਦੀ ਹੀ ਗੱਲ ਕਰਨੀ ਚਾਹਾਂਗਾ ਜੇ ਗੱਲ ਕਰੀਏ ਤੇ। ਆਜੋ ਆਪਾਂ ਔਜਲਾ ਸਾਹਿਬ ਦੀ ਗੱਲ ਕਰਦੇ। ਔਜਲਾ ਸਾਹਿਬ ਦੇ ਨੁਮਾਇੰਦਾ ਵੀ ਇੱਥੇ ਬੈਠੇ ਨੇ। ਮੈਂ ਤੁਹਾਨੂੰ ਇੱਕ ਸੱਦਾ ਦਿੰਦਾ, ਔਜਲਾ ਸਾਹਿਬ ਦੇ ਪਿੰਡ ਜਾ ਕੇ ਵੇਖੋ ਕੀ ਹਾਲਤ ਆ।
ਜਿਹੜਾ ਬੰਦਾ ਅੱਜ ਤੱਕ ਆਪਣਾ ਪਿੰਡ ਨਹੀਂ ਸਵਾਰ ਸਕਿਆ, ਉਹਨੇ ਆਪਣੇ ਇਲਾਕੇ ਨੂੰ ਕੀ ਸਵਾਰਨਾ? ਅੱਜ ਤੱਕ ਛੇ ਸਾਲ ਸੱਤ ਸਾਲ ਤੋਂ ਐਮਪੀ ਰਹੇ ਨੇ। ਪੰਜਾਬ ਅੰਮ੍ਰਿਤਸਰ ਸਵਾਰਨਾ ਤਾਂ ਛੱਡੋ, ਉਹਦੇ ਕੋਲ ਆਪਣਾ ਪਿੰਡ ਨਹੀਂ ਸਵਾਰਿਆ ਗਿਆ।
ਮੇਰੇ ਦੋ ਸਵਾਲ ਹੈ। ਪਹਿਲਾ ਸਵਾਲ ਮੇਰਾ ਆਮ ਆਦਮੀ ਪਾਰਟੀ ਨੂੰ ਹੈ। ਇਹਨਾਂ ਨੇ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਸਰਕਾਰ ਬਣਾਈ ਸੀ, ਇਹਨਾਂ ਦੇ ਸਾਰੇ ਹਾਈ ਕਮਾਨ ਭ੍ਰਿਸ਼ਟਾਚਾਰ ਦੇ ਨਾਲ ਲਿਪਤ ਹੋ ਕੇ ਅੰਦਰ ਬੈਠੇ ਨੇ। ਦੂਸਰਾ ਸਵਾਲ ਹੈ ਵੈ ਕਾਂਗਰਸ ਪਾਰਟੀ ਦੇ ਨੂੰ ਕਿ ਮੌਜੂਦਾ ਐਮਪੀ ਨੂੰ ਇਹ ਸਵਾਲ ਹੈ ਕਿ ਇਹ ਔਜਲਾ ਸਾਹਿਬ ਖੁਦ ਨਾਲੇ ਤੇ ਰਹਿ ਰਹੇ ਨੇ, ਇਹ ਇਹਨਾਂ ਨੂੰ ਸੱਤ ਸਾਲ ਨਾਲਾ ਨਜ਼ਰ ਨਹੀਂ ਆਇਆ। ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਜਦੋਂ ਜਗਾਇਆ ਕਿ ਮੈਂ ਬਣਾ ਕੇ ਦਊਂਗਾ ਨਾਲਾ, ਤੇ ਕਹਿੰਦੇ ਹੁਣ ਸਾਨੂੰ ਜਿਤਾਓ, ਆਪਾਂ ਹੁਣ ਮੈਂ ਹਾਂਜੀ।
ਨਾਲਾ ਬਣਾ ਲਾਂਗੇ।
ਗੱਲ ਹੁਣ ਉਹ ਮੁੰਡੇ ਦਾ ਸਵਾਲ ਹੈਗਾ, ਕਹਿੰਦੇ ਜੀ ਨਸ਼ਾ ਸ਼ਰੇਆਮ ਵਿਕ ਰਿਹਾ ਹੈਗਾ, ਹਾਲੇ ਤੱਕ ਰੋਕਿਆ ਕਿਉਂ ਨਹੀਂ ਜਾ ਸਕਿਆ?
ਸਰ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਹਾਂ ਕਿ ਨਸ਼ਿਆਂ ਦੀ ਸਮੱਸਿਆ ਹੈਗੀ ਆ ਪੰਜਾਬ 'ਚ, ਔਰ ਲੇਕਿਨ ਨਸ਼ਾ ਜਿਹੜਾ ਵਾ ਇਹਦੀਆਂ ਜੜ੍ਹਾਂ ਇਹਨਾਂ ਪਹਿਲੀਆਂ ਸਰਕਾਰਾਂ ਨਾਲ ਜੁੜੀਆਂ, ਬਹੁਤ ਜ਼ਿਆਦਾ ਕੰਮ ਹੋਣ ਵਾਲਾ ਔਰ ਕੰਮ ਹੋ ਵੀ ਰਿਹਾ ਇਹਦੇ ਉੱਤੇ।
ਤੁਸੀਂ ਕੋਈ ਵੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਕਿ ਨਹੀਂ ਕੀਤੀਆਂ?
ਨਹੀਂ, ਬਿਲਕੁਲ ਜੀ, ਵੱਢਣ ਦੀਆਂ ਵੱਡੀਆਂ ਕੋਸ਼ਿਸ਼ਾਂ ਵੇਖੋ ਕਿ ਸਾਡੇ ਕੋਈ ਲੀਡਰ ਦੇ ਸੰਮਿਲਿਤ ਨਹੀਂ ਹੈਗੇ, ਇਹਨਾਂ ਪਾਰਟੀਆਂ ਦੇ ਲੀਡਰਾਂ ਨੇ ਨਸ਼ਾ ਵਿਕਾਇਆ ਸੀ। ਅਸੀਂ ਉਹਦੇ ਉੱਤੇ ਕੰਮ ਕਰ ਰਹੇ ਹਾਂ ਔਰ ਅਸੀਂ ਇਹਦੇ ਉੱਤੇ ਵਚਨਬੱਧ ਹਾਂ ਕਿ ਆਉਣ ਵਾਲੇ ਇੱਕ ਦੋ ਸਾਲਾਂ ਦੇ ਵਿੱਚ ਪੰਜਾਬ 'ਚੋਂ ਜਿਹੜਾ ਨਸ਼ਾ ਬਿਲਕੁਲ ਜੜੋਂ।
ਇੱਕ ਇਧਰੋਂ ਮੁੰਡੇ ਇੱਕ ਮੁੰਡੇ ਦਾ ਸਵਾਲ ਸੀਗਾ, ਉਹ ਕਹਿ ਰਿਹਾ ਹੈਗਾ, ਕਹਿੰਦੇ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਾ ਮਾਮਲਾ ਜਿਹੜਾ ਹੱਲ ਕਰਨ ਦੀ ਗੱਲ ਕੀਤੀ ਸੀ ਪਰ ਨਹੀਂ ਕੀਤਾ ਗਿਆ।
ਸਰ ਦੇਖੋ, ਜਦੋਂ ਜਦੋਂ ਤੁਸੀਂ ਸਰਕਾਰ ਤੋਂ ਬਾਹਰ ਬੈਠੇ ਹੁੰਨੇ ਹੋ, ਤੁਹਾਨੂੰ ਪਤਾ ਨਹੀਂ ਹੁੰਦਾ ਕਿ ਸਰਕਾਰ ਦੇ ਅੰਦਰ ਕਿੰਨਾ ਬੁਰਾ ਹਾਲ ਕੀਤਾ। ਅੱਜ ਪੰਜਾਬ ਦੇ ਉੱਤੇ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਜਿਹੜਾ ਇਹਨਾਂ ਰਵਾਇਤੀ ਪਾਰਟੀਆਂ ਨੇ ਚੜਾਇਆ, ਉਹ ਜਿਹੜਾ ਪੰਜਾਬ ਦਾ ਖਜ਼ਾਨਾ ਭਰਨ ਤੇ ਲੱਗੇ ਹੋਏ ਆ। ਔਰ ਜਿਹੜੀ ਐਮਐਸਪੀ ਦੀ ਗੱਲ ਆ, ਉਹਦਾ ਵੀ ਜਿੱਦਾਂ ਜਿੱਦਾਂ ਜਾ ਕੇ ਅੱਗੇ ਜਾ ਕੇ ਮਸਲਾ ਹੱਲ ਹੋਊਗਾ, ਆਮ ਆਦਮੀ ਪਾਰਟੀ ਦੀ ਸਰਕਾਰ ਜ਼ਰੂਰ ਮਸਲਾ ਹੱਲ।
ਕੁੰਵਰ ਵਿਜੇ ਪ੍ਰਤਾਪ ਨੇ ਮਾਮਲਾ ਚੱਕਤਾ ਕਿ ਨਸ਼ੇ ਦੇ ਮਾਮਲੇ ਹੱਲ ਨਹੀਂ ਹੋਏ ਇਸ ਏਰੀਏ 'ਚ।
ਸਰ ਦੇਖੋ, ਕੁੰਵਰ ਵਿਜੇ ਪ੍ਰਤਾਪ ਜੀ ਨਾਲ ਜਿਹੜੇ ਕੋਈ ਸਾਡੇ ਮਤਭੇਦ ਆ, ਉਹ ਸਾਡੇ ਪਰਿਵਾਰਕ ਮਤਭੇਦ ਆ, ਉਹਨੂੰ ਦੂਰ ਕੀਤਾ ਜਾਊਗਾ। ਉਹਦੇ ਉੱਤੇ ਕੋਈ ਇਹ ਅੰਮ੍ਰਿਤਸਰ ਦਾ ਮੁੱਦਾ ਨਹੀਂ ਹੈਗਾ। ਆਪਾਂ
ਪਰ ਅੰਮ੍ਰਿਤਸਰ ਦਾ ਕਿਉਂ ਨਹੀਂ ਗਾ? ਉਹ ਤਾਂ ਕਹਿੰਦੇ ਅਫਸਰ ਹੀ ਇੱਥੇ ਉਹ ਲੈ ਜਿਹੜੇ ਨਸ਼ਾ ਵਿਕਾ ਰਹੇ ਆ।
ਕੋਈ ਇਦਾਂ ਦਾ ਮੁੱਦਾ ਨਹੀਂ ਹੈ। ਕੁੰਵਰ ਵਿਜੇ ਪ੍ਰਤਾਪ ਜੀ ਅੱਜ ਵੀ ਖੁੱਲ੍ਹ ਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਆ ਔਰ ਜਿਹੜੇ ਕੋਈ ਥੋੜੇ ਬਹੁਤੇ ਮਤਭੇਦ ਆ, ਉਹ ਵੀ ਜਲਦੀ ਦੂਰ ਕਰ ਲਿੱਤੇ ਜਾਣਗੇ।
ਦੂਸਰੇ ਪਾਸੇ ਇਧਰੋਂ ਸਵਾਲ ਆਇਆ ਕਿ ਅੰਮ੍ਰਿਤਸਰ ਦੇ ਵਿੱਚ ਸੀਵਰੇਜ ਦਾ ਮਾਮਲਾ ਨਹੀਂ ਹੱਲ ਹੋ ਸਕਿਆ, ਗੰਦੇ ਨਾਲੇ ਨੇ ਉਹ ਨਹੀਂ ਹੱਲ ਕਰਵਾ ਸਕੇ ਹਾਲੇ ਤੱਕ।
ਦੇਖੋ, ਸੀਵਰੇਜ ਦੀ ਜਿਹੜੀ ਸਮੱਸਿਆ ਉਹ ਐਡੀ ਕੁ ਵੱਡੀ ਸਮੱਸਿਆ, ਉਹ ਤੇ ਅੱਧੇ ਘੰਟੇ ਤੋਂ ਵੱਧ ਦਾ ਪ੍ਰੋਗਰਾਮ ਤੁਸੀਂ ਇਕੱਲਾ ਕਰ ਸਕਦੇ ਹੋ। ਇਹ ਜਿਹੜੀ ਇੱਕ ਚਾਰ ਕਿਲੋਮੀਟਰ ਦੀ ਲਾਈਨ ਇੱਥੋਂ ਕੁਛ ਹੀ ਦੂਰੀ ਦੇ ਉੱਤੇ ਉਹ ਬਣੀ ਕਿਹੜੀ ਆ ਅਕਾਲੀ ਦਲ ਬੀਜੇਪੀ ਦੇ ਟਾਈਮ ਤੇ, ਔਰ ਕਾਂਗਰਸ ਨੇ ਉਹਨੂੰ ਅੱਧੀ ਅਧੂਰੀ ਚਾਲੂ ਕਰਤਾ। ਹੁਣ ਉਹ ਐਡੀ ਵੱਡੀ ਸਮੱਸਿਆ ਵਾ, ਉਹਨੂੰ ਥੋੜਾ ਹੱਲ ਕਰਨ ਲਈ ਸਮਾਂ ਲੱਗੂਗਾ। ਸਾਡੇ ਲੋਕ ਸਭਾ ਉਮੀਦਵਾਰ ਜਦੋਂ ਜਿੱਤ ਕੇ ਜਾਣਗੇ, ਇੱਥੋਂ ਜਿਹੜਾ ਇੱਕ ਪਲਾਂਟ ਆ ਉਹਦੀ ਕਪੈਸਿਟੀ ਨੂੰ ਵਧਾਉਣਾ ਜ਼ਰੂਰੀ ਆ ਔਰ ਕੇਂਦਰ ਦੇ ਫੰਡਾਂ ਨਾਲ ਉਹਨੂੰ ਜਿਹੜਾ ਉਹ ਵਧਾਇਆ ਜਾਊ।
ਸਵਾਲ ਕਾਂਗਰਸ ਤੋਂ ਆ, ਕਾਂਗਰਸ ਤੋਂ ਗੰਭੀਰ ਸਵਾਲ ਆਏ, ਕਹਿੰਦੇ ਔਜਲਾ ਸਾਹਿਬ ਸੱਤ ਸਾਲ 'ਚ ਆਪਣੇ ਪਿੰਡ ਦਾ ਸਕੂਲ ਅਪਗ੍ਰੇਡ ਨਹੀਂ ਕਰ ਸਕੇ, ਆਪਣੇ ਨਾਲ ਲੱਗਦਾ ਨਾਲਾ ਠੀਕ ਨਹੀਂ ਕਰ ਸਕੇ, ਜਿਹੜਾ ਬੰਦਾ ਛੇ ਸੱਤ ਸਾਲਾਂ 'ਚ ਕੁਝ ਨਹੀਂ ਕਰਿਆ ਅੱਗੇ ਕੀ ਕਰ ਦੂਗਾ?
ਜੀ ਦੇਖੋ, ਪਹਿਲਾਂ ਤਾਂ ਮੈਂ ਸਪਸ਼ਟ ਕਰਾਂ ਕਿ ਔਜਲਾ ਸਾਹਿਬ ਦੇ ਜਿਹੜੇ ਪਿੰਡ ਦਾ ਸਕੂਲ ਹੈ ਉਹ ਸਮਾਰਟ ਸਕੂਲ ਹੈ, ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ, ਬਹੁਤ ਵਧੀਆ ਹੈ। ਤੇ ਜਿਹੜਾ ਬਾਈ ਨੰਬਰ ਪੁਲ ਜਿਹੜਾ ਉੱਥੇ ਬਣਿਆ ਉਹ ਵੀ ਤਾਂ ਔਜਲਾ ਸਾਹਿਬ ਦੀ ਦੇਣ ਸੀ। ਤੇ ਜਦੋਂ ਕੋਵਿਡ ਦੇ ਵਿੱਚ ਅਸੀਂ ਦੇਖਿਆ ਕਿੱਦਾਂ ਪਰੇਸ਼ਾਨੀ ਆਈ, ਉਸ ਸਮੇਂ ਆਕਸੀਜਨ ਪਲਾਂਟ ਅਗਰ ਲੱਗਾ ਹੈ ਤਾਂ ਉਹ ਕਾਂਗਰਸ ਦੀ ਦੇਣ ਸੀ, ਓਪੀ ਸੋਨੀ ਤੇ ਗੁਰਜੀਤ ਸਿੰਘ ਔਜਲਾ ਦੀ। ਦੂਜੇ ਮੇਰੇ ਭਾਈ ਸਾਹਿਬ ਨੇ ਬੜਾ ਸੋਹਣਾ ਸਵਾਲ ਕੀਤਾ ਕਿ ਅੱਜ ਲੋੜ ਕੀ ਹੈ? ਲੋੜ ਹੈ ਕਿ ਸਾਡੇ ਹੱਥ ਵਿੱਚ ਪੈਸਾ ਹੋਵੇ, ਸਾਡੇ ਬੱਚਿਆਂ ਦਾ ਰੋਜ਼ਗਾਰ ਹੋਵੇ। ਅਗਰ ਗੁਜਰਾਤ ਪੋਰਟ ਤੋਂ ਵਿਕਾਸ ਹੋ ਸਕ ਵਪਾਰ ਹੋ ਸਕਦਾ ਹੈ ਪਾਕਿਸਤਾਨ ਤੋਂ, ਤਾਂ ਭਾਈ ਅਸੀਂ ਪੰਜਾਬੀਆਂ ਨੂੰ ਕਿਉਂ ਕੇਂਦਰ ਸਰਕਾਰ ਭੁੱਖੀ ਮਾਰ ਰਹੀ ਹੈ? ਕਿਉਂ ਇੱਥੇ ਬਾਰਡਰ ਨਹੀਂ ਖੋਲਦੇ? ਸਾਡੀ ਇੱਥੇ ਕਣਕ ਹੈ, ਝੋਨਾ ਹੈ, ਉੱਥੇ ਕਿੰਨੀ ਮਹਿੰਗਾਈ ਹੈ, ਆਲੂ ਨੇ, ਗੰਡੇ ਨੇ, ਉੱਥੇ ਡਬਲ ਰੇਟ ਹੈ। ਸਾਡੇ ਕਿਸਾਨਾਂ ਦੀ ਜਿਹੜੀ ਉਪਜ ਹੈ ਉਹ ਉੱਧਰ ਜਾਵੇ, ਕਿਸਾਨਾਂ ਦਾ ਵੀ ਫਾਇਦਾ ਹੋਵੇ ਤੇ ਦੋਨਾਂ ਦੇਸ਼ਾਂ ਦਾ ਭਲਾ ਹੋਵੇ, ਦੋਨਾਂ ਦੇਸ਼ਾਂ ਨੂੰ ਰੋਜ਼ਗਾਰ ਮਿਲੇ।
ਤਾਂ ਮਹਿੰਗਾਈ ਦਾ ਮਹਿੰਗਾਈ ਦਾ ਮੁੱਦਾ ਬਹੁਤ ਜ਼ਿਆਦਾ ਉਛਲਿਆ। ਸਿਲੰਡਰ ਕਹਿੰਦੇ ਚਾਰ ਸੌ ਵਾਲਾ ਗਿਆਰਾਂ ਸੌ ਤੇ ਪਹੁੰਚ ਗਿਆ।
ਮੈਂ ਦੱਸਦਾ, ਮੇਰੀ ਗੱਲ ਸੁਣ ਲਿਓ।
ਸੁਣਾਓ ਸੁਣਾਓ,
ਮੈਂ ਮੇਰੀਆਂ ਭੈਣੋ, ਤੁਸੀਂ ਮਹਿੰਗਾਈ ਦੀ ਗੱਲ ਕਰਦੀਆਂ ਜੇ, ਦਸ ਸਾਲ ਪੁਰਾਣੀ ਗੱਲ ਕਰਦੀਆਂ ਮਨਮੋਹਨ ਸਿੰਘ ਸਰਕਾਰ ਦੀ, ਜਦੋਂ ਚਾਰ ਸੌ ਅੱਸੀ ਸਿਲੰਡਰ ਮਿਲਦਾ ਸੀ, ਦੋ ਹਜ਼ਾਰ ਰੁਪਇਆ ਬਲੈਕ ਵਿਕਦਾ ਹੁੰਦਾ ਸੀ, ਲੋਕੀ ਸਿਰਾਂ ਤੇ ਲੈ ਕੇ ਚਾਰ ਚਾਰ ਦਿਨ ਵੇਟ ਕਰਦੇ ਹੁੰਦੇ ਸੀ। ਅੱਜ ਮੋਦੀ ਸਰਕਾਰ ਨੇ ਘਰ ਘਰ ਸਿਲੰਡਰ ਭੇਜਤਾ, ਪਾਈਪ ਲਾਈਨ ਵਸਾਤੀ,
ਭੇਜਿਆ ਕਿੰਨੇ ਦਾ ਜੀ? ਗੱਲ ਤਾਂ ਉਹ ਹੈ, ਭੇਜਿਆ ਕਿੰਨੇ ਦਾ ਸਿਲੰਡਰ?
ਪਾਈਪ ਲਾਈਨ ਵਿਛਾਤੀ,
ਗਿਆਰਾਂ ਸੌ ਦਾ ਕਰਕੇ
ਸਬਸਿਡੀ ਸਬਸਿਡੀ ਦੇ ਰਹੇ ਆ। ਅੱਜ ਜਿਹੜਾ ਨੀਲੇ ਕਾਰਡ ਵਾਲੇ ਲੋਕ ਨੇ, ਉਹਨਾਂ ਨੂੰ ਸੱਤ ਸੌ ਰੁਪਏ ਦਾ ਸਿਲੰਡਰ ਮਿਲ ਰਿਹਾ। ਔਰ ਇਹ ਕੋਈ ਮਹਿੰਗਾਈ ਨਹੀਂ ਹੋਈ। ਸਾਡੇ ਨਾਲ ਦੇ ਮੁਲਕ ਕੈਨੇਡਾ ਚਲੇ ਜਾਓ, ਅਮਰੀਕਾ, ਪਾਕਿਸਤਾਨ ਅੱਜ ਕੰਗਾਲ ਹੋ ਗਿਆ। ਪਾਕਿਸਤਾਨ ਦੀ ਮਹਿੰਗਾਈ ਦੇਖੋ, ਇੰਗਲੈਂਡ ਦੀ ਮਹਿੰਗਾਈ ਦੇਖੋ। ਅੱਜ ਜੇ ਸਭ ਤੋਂ ਸਸਤਾ ਮੁਲਕ, ਅੱਜ ਸਭ ਤੋਂ ਸਸਤਾ ਮੁਲਕ ਇੰਡੀਆ ਹੈ।
ਅਸੀਂ ਤਾਂ ਸਾਡੇ ਦੇਸ਼ ਦੀ ਦੇਖ ਰਹੀ ਹੈ ਨਾ।
ਦਵਾਈਆਂ ਸਭ ਤੋਂ ਸਸਤੀਆਂ, ਅਨਾਜ ਸਭ ਤੋਂ ਸਸਤਾ, ਫਰੂਟ ਸਭ ਤੋਂ ਸਸਤਾ ਜੇ ਮਿਲਦਾ।
ਤੁਹਾਡੇ ਤੁਹਾਡੇ ਉਮੀਦਵਾਰ ਨੂੰ ਲੈ ਕੇ ਸਵਾਲ ਚੁੱਕੇ, ਕਹਿੰਦੇ ਦੋ ਹਜ਼ਾਰ ਚੌਦਾਂ ਵਾਲਾ ਨਹੀਂ ਆਇਆ, ਦੋ ਹਜ਼ਾਰ ਉੱਨੀ ਵਾਲਾ ਨਹੀਂ ਆਇਆ, ਚੌਵੀ ਵਾਲਾ ਕਿੱਥੋਂ ਆ ਜਾਊਗਾ?
ਦੋ ਹਜ਼ਾਰ ਚੌਦਾਂ ਸ੍ਰੀ ਅਰੁਣ ਜੇਤਲੀ ਜੀ ਇਲੈਕਸ਼ਨ ਲੜ ਕੇ ਗਏ, ਤਿੰਨ ਸੌ ਪੰਜਾਹ ਕਰੋੜ ਰੁਪਈਆ ਹਿਰਦੇ ਸਕੀਮ ਦਰਬਾਰ ਸਾਹਿਬ ਕੋਰੀਡੋਰ ਬਣਿਆ। ਅੱਜ ਹਰਦੀਪ ਸਿੰਘ ਪੁਰੀ ਜੀ ਗਏ, ਹਜ਼ਾਰ ਕਰੋੜ ਰੁਪਈਆ ਅੰਮ੍ਰਿਤਸਰ ਸਿਟੀ ਲਈ ਭੇਜਿਆ। ਅੱਜ ਪਿੰਡਾਂ ਦੇ ਵਿੱਚ ਚੌਦਾਂ ਪੰਦਰਾਂ ਵਿੱਤ ਕਮਿਸ਼ਨ ਦਾ ਪੈਸਾ ਸੈਂਟਰ ਗਵਰਨਮੈਂਟ ਦਾ ਲੱਗ ਰਿਹਾ, ਸਟੇਟ ਗਵਰਨਮੈਂਟ ਦਾ ਇੱਕ ਪੈਸਾ ਪਿਛਲੀ ਪੰਜ ਸਾਲ ਸਰਕਾਰ ਨੇ ਨਹੀਂ ਦਿੱਤਾ, ਨਾ ਕਿਸੇ ਹੋਰ ਸਰਕਾਰ ਨੇ ਦਿੱਤਾ।
ਕੁਲੀਆਂ ਨੇ ਇਧਰੋਂ ਮੁੱਦਾ ਚੁੱਕਿਆ, ਕਹਿੰਦੇ ਪੱਕਾ ਨਹੀਂ ਕੀਤਾ ਗਿਆ, ਕੇਂਦਰ ਸਰਕਾਰ ਦਾ ਮਾਮਲਾ ਹੈ।
ਇਹ ਮੈਂ ਮੇਰੇ ਵੀਰ ਗੁਰਜੀਤ ਔਜਲੇ ਨੇ ਇਹਨਾਂ ਲੋਕਾਂ ਨੂੰ ਝੂਠਾ ਲਾਰਾ ਲਾਇਆ ਕਿ ਮੈਂ ਤੁਹਾਨੂੰ ਪੱਕਾ ਕਰਾ ਦੂੰਗਾ।
ਤੁਸੀਂ ਕਰਵਾਉਂਦੇ ਨਾ, ਉਹਨਾਂ ਨੇ ਝੂਠਾ ਲਾਤਾ ਲਾਤਾ।
ਅਸੀਂ ਮੇਰੇ ਨਾਲ ਹੁਣ ਜੁੜੇ ਨੇ ਚੌਦਾਂ ਸੌ ਤੇਤੀ ਪਰਿਵਾਰ ਨੇ ਮੇਰੇ ਹੁਣ ਚੌਦਾਂ ਨਹੀਂ ਜੀ ਨਹੀਂ, ਚੌਦਾਂ ਸੌ ਤੇਤੀ ਪਰਿਵਾਰ ਨੇ ਇਹ ਪਾਟੇ ਪਏ ਸੀ, ਇਹਨਾਂ ਲੋਕਾਂ ਨੇ ਪਾੜ ਕੇ ਰਾਜਨੀਤੀ ਕੀਤੀ ਹੈ।
ਬੀਜੇਪੀ ਤਾਂ ਸਰਕਾਰ ਸੀਗੀ ਕਿ ਬੰਦੇ ਨਾਲ ਜੁੜਨਾ ਜ਼ਰੂਰੀ ਹੈ।
ਮੈਂ ਇਕੱਠੇ ਕੀਤੇ ਆ। ਆਉਣ ਵਾਲਾ ਜਿਹੜਾ ਸਾਡਾ ਮੈਂਬਰ ਆਫ ਪਾਰਲੀਮੈਂਟ ਤਰਨਜੀਤ ਸਿੰਘ ਸੰਧੂ ਜਿੱਤ ਕੇ ਜਾਏਗਾ, ਇਹਨਾਂ ਨੂੰ ਪੱਕਿਆ ਕੀਤਾ ਜਾਏਗਾ।
ਕਿਸਾਨਾਂ ਨੂੰ ਲੈ ਕੇ ਮਾਮਲਾ ਚੁੱਕਿਆ, ਕਹਿੰਦੇ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ।
ਕਿਸਾਨ ਸਾਡੇ ਸਿਰ ਦੇ ਤਾਜ ਨੇ, ਕਿਸਾਨ ਸਾਡੇ ਭਰਾ ਨੇ। ਮੈਂ ਵੀ ਕਿਸਾਨ ਆ, ਮੇਰੀ ਵੀ ਜ਼ਮੀਨ ਆ, ਮੈਂ ਮਟਰ ਵੀ ਲਾਉਣਾ, ਮੈਂ ਆਲੂ ਵੀ ਲਾਉਣਾ, ਲੇਕਿਨ ਐਸੀ ਕੋਈ ਨਹੀਂ ਲੋਕਾਂ ਨੂੰ ਭੜਕਾਇਆ ਜਾ ਰਿਹਾ। ਮੋਦੀ ਸਾਹਿਬ ਜਿੰਨੇ ਹਿਤੈਸ਼ੀ ਨੇ ਕਿਸਾਨਾਂ ਦੇ, ਕੋਈ ਪਾਰਟੀ ਹਿਤੈਸ਼ੀ ਨਹੀਂ ਹੋ ਸਕਦੀ।
ਤੁਹਾਡੀ ਪਾਰਟੀ ਇੱਥੇ ਮਿਲ ਕੇ ਇਲੈਕਸ਼ਨ ਲੜਦੀ ਰਹੀ ਹੈ, ਬਹੁਤ ਟੰਮੇ ਲੰਮੇ ਸਮੇਂ ਬਾਅਦ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ। ਅਜਿਹੇ ਦੇ ਵਿੱਚ ਅੰਮ੍ਰਿਤਸਰ ਲਈ ਏਜੰਡਾ ਕੀ ਹੋਏਗਾ ਜਦੋਂ ਸਰਕਾਰ ਤੋਂ ਵੀ ਬਾਹਰ ਹੋ?
ਸਭ ਤੋਂ ਪਹਿਲਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਸੈਂਟਰ ਸਰਕਾਰ ਦੇ ਨਾਲ ਪੰਜਾਬ ਦੇ ਮੁੱਦਿਆਂ ਤੇ ਉਹਨਾਂ ਨੇ ਸਮਝੌਤਾ ਨਹੀਂ ਕੀਤਾ, ਕਿਉਂਕਿ ਪੰਥ ਪਾਰਟੀ ਏ। ਉਹਨਾਂ ਨੇ ਕਿਸੇ ਵੀ ਸੈਂਟਰ ਸਰਕਾਰ ਦੇ ਨਾਲ ਆਪਣੇ ਕਿਸਾਨ ਭਰਾ ਜਿਹੜੇ ਸਾਡੇ, ਸਾਡਾ ਏਜੰਡਾ ਇਹੋ ਹੀ ਏ ਕਿ ਅੰਮ੍ਰਿਤਸਰ ਗੁਰੂ ਨਗਰੀ ਜਿਹੜਾ ਕਿ ਟੂਰਿਸਟ ਹੱਬ ਏ, ਇੱਥੇ ਤੁਸੀਂ ਕੋਲ ਦੇਖ ਲਓ ਵਾਹਗਾ ਬਾਰਡਰ ਏ, ਅਟਾਰੀ ਬਾਰਡਰ ਏ।
ਤੁਹਾਡਾ ਏਜੰਡਾ ਕੀ ਰਹੇਗਾ? ਏਜੰਡਾ
ਜੇ ਇੱਥੋਂ ਅਨਿਲ ਜੋਸ਼ੀ ਜੀ ਅੰਮ੍ਰਿਤਸਰ ਤੋਂ ਗੁਰੂ ਦੀ ਨਗਰੀ ਤੋਂ ਜਿੱਤ ਕੇ ਜਾਂਦੇ ਨੇ, ਪਹਿਲੋਂ ਇਹ ਬਾਰਡਰ ਖੁਲਾਣਗੇ, ਪਾਕਿਸਤਾਨ ਦੇ ਨਾਲ ਇੱਥੇ ਵਪਾਰ ਵਧੇਗਾ, ਇੱਥੇ ਬਾਰਡਰ ਖੋਲੇ ਜਾਣਗੇ। ਗੁਰੂ ਨਗਰੀ 'ਚ ਗੋਲਡਨ ਟੈਂਪਲ ਏ, ਦੁਰਗਿਆਣਾ ਟੈਂਪਲ ਏ, ਰਾਮ ਤੀਰਥ ਏ, ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਲੋਕੀ ਆਉਂਦੇ ਨੇ।
ਟੂਰਿਸਟ ਹੱਬ ਦੇ ਤੌਰ ਤੇ ਜਿਹੜਾ ਸਟੈਪ।
ਟੂਰਿਸਟ ਹੱਬ ਦੇ ਤੌਰ ਤੇ ਇੱਥੇ ਲੋੜ ਹੈ ਡਿਵੈਲਪਮੈਂਟ ਦੀ।
ਤਾਂ ਤਮਾਮ ਜਿਹੜੇ ਦਾਅਵੇ ਨੇ ਕੀਤੇ ਨੇ, ਪਰਮ ਲੋਕਾਂ ਦੇ ਸਵਾਲ ਹੋਣਗੇ, ਇੱਕ ਵਾਰੀ ਆਖਰੀ ਰਾਉਂਡ ਸਵਾਲਾਂ ਦਾ ਜ਼ਰੂਰ ਲੈ ਲਓ।
ਬਿਲਕੁਲ, ਜਿਹੜੇ ਹੁਣ ਸਵਾਲ ਨੇ ਉਹ ਸਾਰੇ ਦੇ ਸਾਰੇ ਜਨਤਾ ਦੇ ਹੋਣਗੇ। ਜਨਤਾ ਕੀ ਬੋਲਦੀ ਹੈ, ਸਾਰੀ ਜਨਤਾ ਕੋਲੋਂ ਪੁੱਛ ਕੇ ਹੀ ਜਾਵਾਂਗੇ। ਆਖਰੀ ਰਾਊਂਡ ਦੇ ਵਿੱਚ ਆਖਰ ਲੋਕ ਕੀ ਕਹਿੰਦੇ ਨੇ।
ਮੈਂ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੇ ਕਿਹਾ ਸਾਡੇ ਗੁਰਜੀਤ ਸਿੰਘ ਔਜਲਾ ਐਸਸੀ ਭਾਈਚਾਰੇ ਵੱਲੋਂ ਕੋਈ ਟਿੱਪਣੀ ਨਹੀਂ ਕੀਤੀ। ਆਹ ਟਿੱਪਣੀ ਔਨ ਰਿਕਾਰਡ ਹੈ। ਇਹਨਾਂ ਨੇ ਚੈਨ ਤੋੜ, ਨਸ਼ਾ ਵੇਚਣ ਵਾਲੇ, ਨਸ਼ਾ ਪੀਣ ਵਾਲੇ ਕਿਹਾ, ਕਹਿੰਦੇ ਨਹੀਂ ਕਿਹਾ। ਮੈਂ ਅੱਜ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਤੋਂ ਅਪੀਲ ਕਰਦਾ, ਐਸਸੀ ਭਾਈਚਾਰਾ ਤੁਹਾਡਾ ਪੂਰਾ ਵਿਰੋਧ ਕਰੇਗਾ।
ਐਸਸੀ ਭਾਈਚਾਰਾ ਵਿਰੋਧ ਕਰੇਗਾ ਗੁਰਜੀਤ ਸਿੰਘ ਔਜਲੇ ਦਾ, ਲੋਕ ਕਹਿ ਰਹੇ ਨੇ।
ਐਸਸੀ ਭਾਈਚਾਰੇ ਦੇ ਲੋਕਾਂ ਨੂੰ ਅਪੀਲ ਕਰਾਂਗਾ, ਇਹਨਾਂ ਦਾ ਪੂਰਾ ਬਾਈਕਾਟ ਕਰੋ ਤੇ।
ਬਾਈਕਾਟ ਕਰੋ। ਭਾਜੀ ਕੀ ਕਹਿਣਾ ਚਾਹੁੰਦੇ ਹੋ? ਭਾਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕ ਸਵਾਲ ਪੁੱਛਣਾ ਚਾਹਨਾ ਵੀ ਬਾਰਡਰ ਜਿਹੜਾ ਪੰਜਾਹ ਕਿਲੋਮੀਟਰ ਜਿਹੜੀ ਬੀਐਸਐਫ ਦੇ ਹਵਾਲੇ ਕੀਤੀ ਹੈ, ਇੱਕ ਇਹ ਸਵਾਲ ਹੈ ਮੇਰਾ, ਇਹ ਕਿਉਂ ਹੈ? ਤੇ ਦੂਜਾ ਹੈਗਾ ਵੀ ਭਾਖੜੇ ਬੋਰਡ ਤੋਂ ਜਿਹੜਾ ਸਾਡਾ ਪੰਜਾਬ ਦਾ ਮੈਂਬਰ ਖੁੱਸ ਗਿਆ, ਉਹਦੇ ਬਾਰੇ ਕੀ ਵਿਚਾਰ ਹੈ ਇਹਨਾਂ ਦਾ? ਅੱਠ ਸੌ ਕਿਸਾਨ ਜਿਹੜਾ ਮਰਿਆ, ਉਹਨਾਂ ਦੀ ਜ਼ਿੰਮੇਵਾਰੀ ਕਿਹਦੀ ਹੈ? ਇੱਕ ਇਹਨਾਂ ਨੂੰ ਸਵਾਲ ਹੈ ਕਿ ਜੇ ਚਾਰ ਹਫ਼ਤੇ ਦਾ ਦੱਸ ਕੇ ਇਹ ਨਸ਼ਾ ਕਹਿੰਦੇ ਸੀ ਖਤਮ ਕਰ ਦੇਣਾ, ਤੇ ਅੱਜ ਢਾਈ ਸਾਲ ਹੋ ਗਏ।
ਅੱਜ ਢਾਈ ਸਾਲ ਹੋ ਗਏ, ਨਸ਼ਾ ਕਿਉਂ ਨਹੀਂ ਖਤਮ ਹੋਇਆ?
ਤੁਸੀਂ ਇੱਕ ਸੁਨਿਆਰੇ ਦੀ ਗੱਲ ਨੂੰ ਕਰਨ ਦਿਓ ਕਿ ਸੁਨਿਆਰੇ ਦੀ ਦੁਕਾਨ ਲੁੱਟੀ ਗਈ ਏ, ਇੰਨੀ ਤਕਲੀਫ ਹੁੰਦੀ ਏ, ਜਿਨ੍ਹਾਂ ਨੇ ਸਾਰਾ ਭਾਰਤ ਹੀ ਲੁੱਟ ਕੇ ਖਾ ਲਿਆ ਵਾ, ਚਾਹੇ ਮੈਡੀਸਨ ਝੂਠੀ ਦੇ ਨਾਂ ਤੇ। ਸਰ ਗੱਲ ਰੱਖੋ ਤਾਂ ਜਿਹੜੀ ਝੂਠੀ ਮੈਡੀਸਨ ਵੇਚ ਵੇਚ ਕੇ, ਨੋਟਬੰਦੀ ਕਰਕੇ, ਕਰੋਨਾ ਦੇ ਨਾਂ ਤੇ ਲੋਕਾਂ ਨੂੰ ਲੁੱਟ ਲਿਆ ਵਾ। ਅੱਜ ਤੱਕ ਵਿਕਾਸ ਦੀ ਰਾਜਨੀਤੀ ਕੀਤੀ ਕਿੱਥੇ ਇਹਨਾਂ ਨੇ? ਅੱਜ ਤੱਕ ਕੋਈ ਵਿਕਾਸ ਦੀ ਗੱਲ ਬੀਜੇਪੀ ਨੇ ਕੀਤੀ ਕਿੱਥੇ ਵਾ?
ਤਾਂ ਤਮਾਮ ਤਮਾਮ ਸਵਾਲ ਆ ਚੁੱਕੇ ਨੇ, ਏਜੰਡੇ ਪੁੱਛ, ਬੀਜੇਪੀ ਦਾ ਏਜੰਡਾ ਕੀ ਰਹੇਗਾ ਇਸ ਵਾਰ ਇਲੈਕਸ਼ਨ ਦੇ ਵਿੱਚ, ਦੋ ਲਾਈਨਾਂ ਦੇ ਵਿੱਚ?
ਸਾਡਾ ਕੈਂਡੀਡੇਟ ਸਭ ਤੋਂ ਪੜ੍ਹਿਆ ਲਿਖਿਆ, ਜਿਨੇ ਸਾਡਾ ਮੁਲਕ, ਸਾਡਾ ਅਮਰੀਕਾ ਦਾ ਤੇ ਹਿੰਦੁਸਤਾਨ ਦੇ ਰਿਸ਼ਤੇ ਚੰਗੇ ਕੀਤੇ, ਵਧੀਆ ਰਿਸ਼ਤੇ ਬਣਾਏ।
ਠੀਕ ਹੈ,
ਅੱਜ ਮੋਦੀ ਸਾਹਿਬ ਦੀ ਬੱਲੇ ਬੱਲੇ ਜੇ ਅਮਰੀਕਾ 'ਚ ਹੋ ਰਹੀ ਹੈ ਤੇ ਤਰਨਜੀਤ ਸਿੰਘ ਸੰਧੂ ਜੀ ਦਾ ਬਹੁਤ ਵੱਡਾ ਹੱਥ ਹੈ।
ਇਸ ਚੀਜ਼ ਤੇ ਵੋਟ ਮੰਗੋਗੇ?
ਇਸ ਬਿਆਨ ਤੇ ਵੀ ਸਾਡਾ ਜੇ ਵਿਕਾਸ ਹੋਏਗਾ, ਪੜ੍ਹਿਆ ਲਿਖਿਆ ਜਦੋਂ ਅੱਛਾ ਪਰਿਵਾਰ ਦਾ ਬੰਦਾ ਉੱਥੇ ਪਾਰਲੀਮੈਂਟ 'ਚ ਜਾ ਕੇ ਬੋਲੇਗਾ, ਗੁਰੂ ਨਗਰੀ ਦੀ ਆਵਾਜ਼ ਉਠਾਏਗਾ, ਗੁਰੂ ਨਗਰੀ ਦੀ ਡਿਵੈਲਪਮੈਂਟ ਹੋਏਗੀ। ਮੋਦੀ ਸਾਹਿਬ ਪੈਸਾ ਭੇਜਣਗੇ, ਅੱਠ ਸੌ ਤੀਹ ਕਰੋੜ ਰੁਪਈਆ ਅਮਰੀਕਾ ਦੇ ਲੋਕਾਂ ਨੇ ਅੱਜ ਹੀ ਕਹਿਤਾ ਤਰਨਜੀਤ ਸਿੰਘ ਸੰਧੂ ਜੀ ਨੂੰ ਕਿ ਤੁਸੀਂ ਜਿੱਤ ਗਏ ਹੋ, ਅੱਠ ਸੌ ਤੀਹ ਕਰੋੜ ਰੁਪਈਆ ਅਸੀਂ ਆਪਣੇ ਵੱਲੋਂ ਲਾਵਾਂਗੇ।
ਤਿਆਰ ਹੈ। ਤਾਂ ਅੱਠ ਸੌ ਤੀਹ ਕਰੋੜ ਕਹਿ ਰਿਹਾ, ਤੁਹਾਡਾ ਕੀ
ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਏ। ਕਿਸਾਨਾਂ ਦੇ ਅੱਜ ਤੁਸੀਂ ਦੇਖ ਰਹੇ ਹੋ ਜਿੱਦਾਂ ਸਾਡੇ ਕਿਸਾਨ ਭਰਾ ਬਾਰਡਰਾਂ ਤੇ ਬੈਠੇ ਨੇ।
ਮੁੱਦਾ? ਮੁੱਦਾ
ਮੁੱਦਾ ਇਹੋ ਹੀ ਏ ਕਿ ਇੱਥੋਂ ਉਹ ਕੈਂਡੀਡੇਟ ਜਾਣਾ ਚਾਹੀਦਾ ਕਿ ਜਿਹੜਾ ਅੰਮ੍ਰਿਤਸਰ ਗੁਰੂ ਨਗਰੀ ਦੇ ਵਿਕਾਸ ਕਰਾਵੇ, ਉਹ ਕੰਮ ਕਰਾਵੇ, ਜਿਹੜੇ ਬਾਹਰ ਸਾਡੇ ਸਾਡੇ ਰੁਜ਼ਗਾਰ ਦੇ ਮੁੱਦੇ ਨੇ, ਸਾਡੇ ਰੁਜ਼ਗਾਰ ਦੇ ਮੁੱਦੇ ਨੇ, ਇੱਥੋਂ ਉਹ ਕੈਂਡੀਡੇਟ ਜਾਵੇ ਜਿਹੜਾ ਰੁਜ਼ਗਾਰ ਲੈ ਕੇ ਆਵੇ। ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਡਿਵੈਲਪਮੈਂਟ ਲੀਡਰ ਏ, ਉਹਨੇ ਵਿਕਾਸ ਕਰਕੇ ਦਿਖਾਏ ਹੈ। ਉਹ ਭਾਵੇਂ ਗੋਲਡਨ ਟੈਂਪਲ ਹੋਵੇ, ਭਾਵੇਂ ਦੁਰਗਿਆਣਾ ਤੀਰਥ ਹੋਵੇ, ਉਹਨਾਂ ਦੀ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ।
ਵਿਕਾਸ ਦੇ ਨਾਂ ਤੇ ਵੋਟ, ਵਿਕਾਸ ਦੇ ਨਾਂ ਤੇ, ਵਿਕਾਸ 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 ਦੇ ਨਾਂ ਤੇ ਮੁੱਦਿਆਂ ਦੇ ਉੱਪਰ ਕਾਂਗਰਸ ਦੇ ਕੀ ਏਜੰਡਾ ਰਹੇਗਾ ਇਸ ਇਲੈਕਸ਼ਨ ਦੇ ਵਿੱਚ?
ਵਿਕਾਸ ਦੇ ਨਾਂ ਤੇ, ਵਿਕਾਸ ਦੇ ਮੁੱਦਿਆਂ ਤੇ ਵੋਟ।
ਜੀ ਦੇਖੋ, ਕਾਂਗਰਸ ਦਾ ਏਜੰਡਾ ਨਾ ਤਾਂ ਹਿੰਦੂ ਮੁਸਲਮਾਨ ਹੈ, ਨਾ ਹਿੰਦੁਸਤਾਨ ਪਾਕਿਸਤਾਨ ਹੈ। ਅਸੀਂ ਰੋਜ਼ਗਾਰ ਦੀ ਗੱਲ ਕਰਦੇ ਹਾਂ ਕਿ ਤੀਹ ਲੱਖ ਜਿਹੜੀਆਂ ਕੇਂਦਰੀ ਸਰਕਾਰੀ ਨੌਕਰੀਆਂ ਨੇ, ਉਹ ਖਾਲੀ ਕਿਉਂ ਪਈਆਂ? ਸਾਡੇ ਭਰਾ ਨੌਜਵਾਨ ਭੈਣਾਂ ਨੂੰ ਉਹ ਜਿਹੜੀਆਂ ਆਉਂਦਿਆਂ ਭਰੀਆਂ ਜਾਣਗੀਆਂ, ਤੇ ਜਿਹੜਾ ਨੌਜਵਾਨ ਪੜ੍ਹ ਗਿਆ, ਜਿਹੜਾ ਗ੍ਰੈਜੂਏਸ਼ਨ ਕਰ ਗਿਆ, ਇੱਕ ਲੱਖ ਰੁਪਈਆ ਉਹਨੂੰ ਸਾਲਾਨਾ ਦਿੱਤਾ ਜਾਏਗਾ। ਦੂਜੀ ਗੱਲ, ਕਿਸਾਨ ਮਰ ਰਹੇ ਨੇ ਦੋ ਹਜ਼ਾਰ ਉੱਨੀ ਤੋਂ ਬਾਰਡਰਾਂ ਤੇ, ਕਿਸਾਨਾਂ ਨੂੰ ਜਿਹੜਾ ਲੀਗਲ ਗਰੰਟੀ ਐਮਐਸਪੀ ਦਾ ਕਾਨੂੰਨ ਬਣਾਇਆ ਜਾਏਗਾ। ਤੇ ਦੂਜੀ ਗੱਲ, ਕਰਜ਼ਾ ਮਾਫੀ ਹੋਈ ਹੈ ਵੱਡੇ ਵੱਡੇ ਕਾਰੋਬਾਰੀਆਂ ਦੀ, ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰ। ਤੀਜੀ ਗੱਲ ਇੱਕ ਹੋਰ, ਨਾਰੀ ਨਿਆਂ ਯੋਜਨਾ, ਜਿਹੜੀਆਂ ਸਾਡੀਆਂ ਭੈਣਾਂ ਨੇ, ਮਹਿਲਾਵਾਂ ਨੇ, ਅੱਜ ਦੇਖ ਲਓ ਪਾਰਲੀਮੈਂਟ ਵਿੱਚ, ਵਿਧਾਨ ਸਭਾ ਵਿੱਚ ਹਿੱਸੇਦਾਰੀ ਕਿੰਨੀ ਘੱਟ ਹੈ, ਇੱਕ ਤਿਹਾਈ ਰਿਜ਼ਰਵੇਸ਼ਨ, ਸਰਕਾਰੀ ਨੌਕਰੀਆਂ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਤੇ ਆਂਗਨਵਾੜੀ ਆਸ਼ਾ ਵਰਕਰ ਦੀ ਆਮਦਨ ਦੁੱਗਣੀ ਕੀਤੀ ਜਾਏਗੀ।
ਤਾਂ ਇਹ ਤਮਾਮ ਤਮਾਮ ਚੀਜ਼ਾਂ, ਆਮ ਆਦਮੀ ਪਾਰਟੀ ਦਾ ਕੀ ਏਜੰਡਾ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਰਹੇਗਾ?
ਸਰ, ਏਜੰਡਾ ਸਿੰਪਲ ਆ। ਸਾਡਾ ਦੋ ਸਾਲ ਦਾ ਰਿਪੋਰਟ ਕਾਰਡ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਲੋਕਾਂ ਦੇ ਅੱਗੇ ਆ ਔਰ ਪੰਦਰਾਂ ਦੇ ਕਰੀਬ ਵੱਡੇ ਕੰਮ ਜਿਹੜੇ ਧਾਲੀਵਾਲ ਸਾਹਿਬ ਨੇ ਕਰਾਏ ਆ। ਇਹ ਜਿਹੜੇ ਮੇਰੇ ਭਰਾ ਬੈਠੇ ਆ, ਦੱਸ ਸਕਦੇ ਕਿ ਇਹਨਾਂ ਦੇ ਕੈਂਡੀਡੇਟ ਦਾ ਕੀ ਵਿਜ਼ਨ ਆ?
ਤੁਹਾਡਾ ਤੁਹਾਡਾ ਏਜੰਡਾ ਕਿਵੇਂ?
ਸਾਡਾ ਏਜੰਡਾ ਅੰਮ੍ਰਿਤਸਰ ਦੀ ਇੰਡਸਟਰੀ, ਅੰਮ੍ਰਿਤਸਰ ਦਾ ਵਿਕਾਸ ਔਰ ਇੱਕ ਵਿਸ਼ਵ ਪੱਧਰ ਦੀ ਯੂਨੀਵਰਸਿਟੀ ਔਰ ਚੰਗਾ ਹਸਪਤਾਲ, ਜਿਹੜਾ ਅਕਾਲੀ ਦਲ ਦੇ ਵੇਲੇ ਪੀਜੀਆਈ ਲੈਵਲ ਦਾ ਬਠਿੰਡੇ ਲੈ ਗਏ ਸੀ ਬਾਦਲ, ਉਹ ਉਸ ਲੈਵਲ ਦਾ ਅੰਮ੍ਰਿਤਸਰ ਨੂੰ ਹਸਪਤਾਲ ਦਿੱਤਾ ਜਾਊਗਾ।
ਇਹ ਇਹ ਤਮਾਮ ਉਹ ਏਜੰਡੇ ਸੀ ਜਿਹੜੇ ਪਾਰਟੀਆਂ ਦੇ ਵੱਲੋਂ ਕਲੀਅਰ ਕੀਤੇ ਗਏ ਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕੰਮ ਧੰਦਾ ਜਿਹੜਾ ਪੂਰਾ ਕੀਤਾ ਜਾਣਾ। ਲੋਕਾਂ ਨੇ ਦੇਖਣਾ ਹੋਏਗਾ ਕਿ ਉਹ ਕਿਸ ਦਾ ਸਹਿਯੋਗ ਕਰਦੇ ਨੇ। ਮੇਰੇ ਨਾਲ ਕੈਮਰਾਮੈਨ ਸੀ ਅਸ਼ਵਨੀ ਜੀ ਔਰ ਗੁਰਜੰਟ ਜੀ ਔਰ ਨਾਲ ਹੀ ਪਰਮ ਔਲਖ, ਜਿਹੜੇ ਅੰਮ੍ਰਿਤਸਰ ਤੋਂ ਕਹਿ ਲਈਏ ਕਿ ਤਮਾਮ ਰਾਜਨੀਤਿਕ ਗਤੀਵਿਧੀਆਂ ਦੇਖਦੇ ਨੇ, ਉਹ ਅੱਜ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਪਿੰਡਾਂ ਦੀ ਪਾਰਲੀਮੈਂਟ ਦੇ ਵਿੱਚ ਕਿਸੇ ਨਵੇਂ ਲੋਕ ਸਭਾ ਹਲਕੇ ਦੇ ਵਿੱਚ, ਕਿਸੇ ਨਵੇਂ ਪਿੰਡ ਦੇ ਵਿੱਚ।